ਇਹ DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਕਲਾ ਇੱਕ ਬਹੁਤ ਵੱਡੀ ਚੀਜ਼ ਹੈ, ਕਹਿੰਦੇ ਜਿਹਦੇ ਹੱਥ ਦੇ ਵਿੱਚ ਕਲਾ ਉਹ ਕਦੇ ਜ਼ਿੰਦਗੀ ਦੇ ਵਿੱਚ ਭੁੱਖਾ ਨਹੀਂ ਮਰਦਾ। ਸੋ ਇਸੇ ਤਰ੍ਹਾਂ ਚਨਾਲੋਂ ਦੇ ਵਿੱਚ ਅੱਜ ਅਸੀਂ ਮੌਜੂਦ ਹਾਂ। ਜੋ ਸਕੂਲ ਦੀ ਦੀਵਾਰ ਹੈ, ਇਸ ਦੀਵਾਰ ਤੇ ਅੱਜ ਇੱਕ ਕਾਰਟੂਨ ਬਣਾਏ ਗਏ ਨੇ ਛੋਟੇ ਛੋਟੇ ਬੱਚਿਆਂ ਦੇ ਵੱਲੋਂ, ਜੋ ਸਰਦਾਰ ਸੁਖਵਿੰਦਰ ਸਿੰਘ ਜੀ ਸੋ ਪੇਂਟਿੰਗ ਦੇ ਵਿੱਚ ਜੋ ਇੱਕ ਮਾਹਰ ਹੈ, ਬਹੁਤ ਅੱਛੇ ਆਰਟਿਸਟ ਨੇ ਪੇਂਟਿੰਗ ਦੇ। ਸੋ ਉਹਨਾਂ ਦੇ ਦੁਆਰਾ ਛੋਟੇ ਛੋਟੇ ਬੱਚਿਆਂ ਦੀਆਂ ਕਲਾਸਾਂ ਲਗਾਈਆਂ ਜਾਂਦੀਆਂ ਨੇ, ਬੱਚਿਆਂ ਨੂੰ ਸਿਖਾਇਆ ਜਾਂਦਾ ਹੈ। ਸੋ ਅੱਜ ਇੱਥੇ ਉਹਨਾਂ ਦੇ ਜੋ ਬੱਚੇ ਸਿੱਖਦੇ ਨੇ, ਉਹਨਾਂ ਦੇ ਦੁਆਰਾ ਇਸ ਦੀਵਾਰ ਤੇ ਪੇਂਟਿੰਗ ਕੀਤੀ ਗਈ ਹੈ। ਆਪਾਂ ਇੱਥੇ ਸਰਦਾਰ ਸੁਖਵਿੰਦਰ ਸਿੰਘ ਜੀ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਅਤੇ ਜੋ ਬੱਚੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਅਤੇ ਜੋ ਇਹ ਤਸਵੀਰਾਂ ਬੱਚਿਆਂ ਨੇ ਬਣਾਈਆਂ ਨੇ ਉਹਦੀਆਂ ਵੀ ਤੁਹਾਨੂੰ ਝਲਕੀਆਂ ਦਿਖਾਉਂਦੇ ਹਾਂ। ਤੇ ਆਓ ਫਿਰ ਇਹ ਜਾਣਕਾਰੀ ਦੇਖਣ ਦੇ ਲਈ ਬਣੇ ਰਹੋ ਸਾਡੇ ਇਹ DHIMAN CHANNEL ਦੇ ਨਾਲ। ਹਾਂਜੀ ਸਰਦਾਰ ਬਹਾਦਰ ਸਿੰਘ ਜੀ, ਇਹ ਬਹੁਤ ਵੱਡਾ ਉਪਰਾਲਾ ਜੋ ਆਪਣੇ ਸਰਦਾਰ ਸੁਖਵਿੰਦਰ ਸਿੰਘ ਜੀ ਇਹ ਬੱਚਿਆਂ ਨੂੰ ਸਿਖਲਾਈ ਵੀ ਦਿੰਦੇ ਆ ਆਰਟ ਦੀ, ਪੇਂਟਿੰਗ ਦੀ, ਤੇ ਅੱਜ ਇਹ ਇੱਥੇ ਦੀਵਾਰ ਤੇ ਜੋ ਕੰਮ ਸ਼ੁਰੂ ਕਰ ਰਹੇ ਨੇ ਤੇ ਥੋੜ੍ਹਾ ਬਹੁਤਾ ਚੱਲ ਵੀ ਰਿਹਾ, ਬੱਚੇ ਕੁਛ ਆ ਗਏ ਤੇ ਕੁਛ ਆ ਰਹੇ ਨੇ। ਸੋ ਤੁਸੀਂ ਵੀ ਅੱਜ ਇੱਥੇ ਮੌਜੂਦ ਹੈ, ਕੀ ਕਹਿਣਾ?
ਦੇਖੋ ਜੀ, ਮੈਂ ਤਾਂ ਬਹੁਤ ਖੁਸ਼ੀ ਮਹਿਸੂਸ ਕਰ ਰਿਹਾ ਕਿ ਸਾਡੇ ਨਗਰ ਚਨਾਲੋਂ ਦਾ ਸਾਡਾ ਵੀਰ ਸੁਖਵਿੰਦਰ ਸਿੰਘ, ਜਿਹੜਾ ਕਿ ਚਿੱਤਰਕਾਰੀ ਦੇ ਖੇਤਰ ਦੇ ਵਿੱਚ ਮੈਂ ਤਾਂ ਕਹਾਂਗਾ ਬੜੇ ਮਾਣ ਦੀ ਗੱਲ ਹੈ ਸਾਡੇ ਸਾਰੇ ਹੀ ਨਗਰ ਨਿਵਾਸੀਆਂ ਨੂੰ, ਸਾਡੇ ਸ਼ਹਿਰ ਨਿਵਾਸੀਆਂ ਨੂੰ ਕਿ ਇਹੋ ਜਿਹਾ ਇੱਕ ਸਾਡੇ ਕੋਲ ਆਰਟਿਸਟ ਹੈ ਕਿ ਜਿਹੜਾ ਕਿ ਮੈਂ ਤਾਂ ਕਹਾਂਗਾ ਕਿ ਲੁਕਿਆ ਛਿਪਿਆ ਹੈ।
ਜੀ।
ਔਰ ਉਸ ਤੋਂ ਵੀ ਵੱਡੀ ਗੱਲ ਜਿਹੜੀ ਕਿ ਦੌਲਤ ਇਹਨਾਂ ਦੇ ਕੋਲ ਭਰੀ ਹੋਈ ਹੈ ਪਰਮਾਤਮਾ ਨੇ ਚਿੱਤਰਕਾਰੀ ਦੇ ਰੂਪ 'ਚ, ਉਹ ਇਹ ਬੱਚਿਆਂ ਨੂੰ ਵੰਡਦੇ ਹੈ।
ਵੰਡਦੇ ਆ।
ਔਰ ਇਸ ਦੀ ਮਿਸਾਲ ਅੱਜ ਛੋਟੇ ਬੱਚੇ ਜਿਹੜੇ ਕਿ ਤੁਹਾਡੇ ਸਾਹਮਣੇ ਸਾਡੇ ਸਕੂਲ ਦੀ ਦੀਵਾਰ ਹੈ, ਇਸ ਦੇ ਉੱਤੇ ਚਿੱਤਰਕਾਰੀ ਇਹਨਾਂ ਦੇ ਸਿਖਾਏ ਹੋਏ ਬੱਚੇ ਇਹਨਾਂ ਦੇ ਜਿਹੜੇ ਬੂਟੇ ਲਾ ਰਹੇ ਹੈ, ਇਹ ਉਹਨਾਂ ਇਹਨਾਂ ਦੇ ਰਾਹੀਂ ਸਿੱਖ ਕੇ ਸਿਖਿਆਰਥੀ ਬਣ ਕੇ ਇਹਨਾਂ ਦੇ ਅੱਜ ਇਹ ਚਿੱਤਰਕਾਰੀ ਕਾਰਟੂਨ ਇਹ ਦੀਵਾਰ 'ਤੇ ਸਰਕਾਰੀ ਸਕੂਲ ਦੀ 'ਤੇ ਕਰ ਰਹੇ ਹੈ। ਬਹੁਤ ਮਾਣ ਦੀ ਗੱਲ ਹੈ। ਮੈਂ ਤਾਂ ਕਹਾਂਗਾ ਕਿ ਵਾਹਿਗੁਰੂ ਨੇ ਇਹਨਾਂ ਨੂੰ ਐਡਾ ਵੱਡਾ ਗੁਣ ਦਿੱਤਾ ਕਿ ਜਿਹੜੀ ਇਹ ਦੌਲਤ ਹੈ ਭਰ ਭਰ ਬੱਚਿਆਂ 'ਚ ਵੰਡ ਰਹੇ ਹੈ। ਮੈਂ ਤਾਂ ਇਹ ਕਹਾਂਗਾ ਕਿ ਵਾਹਿਗੁਰੂ ਇਹਨਾਂ ਨੂੰ ਬਹੁਤ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਔਰ ਮੈਂ ਇਹੋ ਜਿਹੇ ਜਿਹੜੇ ਸਾਡੇ ਕਲਾਕਾਰ ਸਾਡੇ ਇਨਸਾਨ ਹੈ, ਔਰ ਇਹਨਾਂ ਨੂੰ ਮੈਂ ਤਾਂ ਸਰਕਾਰੀ ਦਰਬਾਰੇ ਵੀ ਬੇਨਤੀ ਕਰਾਂਗਾ ਕਿ ਇਹਨਾਂ ਦਾ ਇਹਨਾਂ ਨੂੰ ਇਹਨਾਂ ਦਾ ਬਹੁਤ ਹੀ ਇਹਨਾਂ ਦਾ ਮਾਣ ਸਤਿਕਾਰ ਹੋਣਾ ਚਾਹੀਦਾ। ਔਰ ਇਹ ਸਭ ਤੋਂ ਵੱਧ ਵਧਾਈ ਦਾ ਪਾਤਰ ਹੈ ਪਰਿਵਾਰ, ਜਿਹੜਾ ਕਿ ਇੱਥੇ ਹੀ ਨਹੀਂ ਪੂਰੇ ਪੰਜਾਬ ਦੇ ਵਿੱਚ ਅਫੀਸ਼ੀਅਲ ਅਫੀਸ਼ੀਅਲੀ ਲਾਈਨ ਦੇ ਵਿੱਚ ਸਾਡੇ ਡਾਕਟਰ ਗਰਜਾ ਸਿੰਘ ਜੀ, ਇਹਨਾਂ ਦੇ ਤਾਇਆ ਜੀ ਸੁਖਵਿੰਦਰ ਜੀ ਦੇ, ਔਰ ਇਹਨਾਂ ਦੇ ਪਿਤਾ ਜੀ ਸਤਪਾਲ ਸਿੰਘ, ਜਿਹੜੇ ਕਿ ਬੀ ਐਸ ਐਨ ਐਲ ਦੇ ਵਿੱਚ ਇਹਨਾਂ ਨੇ ਜੌਬ ਕੀਤੀ ਹੈ, ਵਧੀਆ ਉਹਦੇ ਤੇ ਰਿਟਾਇਰ ਹੋਏ ਹੈ। ਡਾਕਟਰ ਸਾਹਿਬ ਉਹਨਾਂ ਨੇ ਵੀ ਨਿਸ਼ਕਾਮ ਸੇਵਾ ਕਰੀ ਹੈ। ਇਸ ਪਰਿਵਾਰ ਨੇ ਜੋ ਵੀ ਇਹਨਾਂ ਨੂੰ ਗੁਣ ਮਿਲਿਆ ਪ੍ਰਮਾਤਮਾ ਦੇ ਵੱਲੋਂ, ਇਹ ਡਾਕਟਰੀ ਪੇਸ਼ਾ ਸਾਡੇ ਡਾਕਟਰ ਗਰਜਾ ਸਿੰਘ ਜੀ ਇਹ ਡੀ ਐਮ ਸੀ ਰਿਟਾਇਰ ਹੋਏ ਹੈ ਔਰ ਇਹਨਾਂ ਨੇ ਹਰ ਵਿਅਕਤੀ ਦੀ ਹਰ ਹਰ ਮੋੜ ਤੇ ਗਰੀਬ ਬੰਦੇ ਦੀ ਮਦਦ ਕਰੀ ਹੈ। ਔਰ ਇਹਨਾਂ ਨੂੰ ਭੋਰਾ ਵੀ ਆਪਣੇ ਆਪ ਤੇ ਗਰੂਰ ਨਹੀਂ ਹੈ ਕਿ ਰੱਬ ਨੇ ਸਾਨੂੰ ਇੱਥੇ ਪਹੁੰਚਾਇਆ, ਔਰ ਇਹ ਆਪਣੇ ਜੜ੍ਹਾਂ ਨਾਲ ਜੁੜੇ ਹੋਇਆ ਪਰਿਵਾਰ ਹੈ ਜੀ। ਮੈਂ ਆਪਣੇ ਆਪ ਨੂੰ ਇਹ ਮਹਿਸੂਸ ਕਰਦਾ ਕਿ ਮੈਂ ਇਸ ਪਰਿਵਾਰ ਦਾ ਇੱਕ ਮੈਂਬਰ ਬਣ ਕੇ ਮੈਨੂੰ ਬਹੁਤ ਮਾਣ ਹੈ, ਮੈਂ ਪਰਿਵਾਰ ਨਾਲ ਸ਼ੁਰੂ ਤੋਂ ਜੁੜਿਆ ਹੋਇਆ। ਔਰ ਵਾਹਿਗੁਰੂ ਇਸ ਪਰਿਵਾਰ ਨੂੰ, ਸਾਡੇ ਵੀਰ ਸੁਖਵਿੰਦਰ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਆ ਬੱਚੇ ਛੋਟੇ ਆ ਰਹੇ ਆ, ਕੁਛ ਹੁਣ ਸ਼ੁਰੂ ਹੋ ਗਏ ਆਣੇ ਤੇ ਹੋਰ ਵੀ ਆ ਰਹੇ ਬੱਚੇ, ਤੇ ਵਾਹਿਗੁਰੂ ਮੈਂ ਤਾਂ ਇਹ ਕਹਾਂਗਾ ਕਿ ਸਾਡੇ ਵੀਰ ਨੂੰ ਬਹੁਤ ਤਰੱਕੀਆਂ ਬਖਸ਼ੇ। ਅਰੇ ਜਿਹੜੀ ਦੌਲਤ ਇਹਨਾਂ ਨੂੰ ਪ੍ਰਮਾਤਮਾ ਨੇ ਦਿੱਤੀ ਹੈ, ਅਮੁੱਲ ਖਜ਼ਾਨਾ, ਇਹ ਭਰ ਭਰ ਵੰਡਣ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਆਪਣਾ ਸ਼ੁਭ ਨਾਮ ਜੀ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਤੇ ਮੈਂ ਚਨਾਲੋਂ ਗੁਰਦੁਆਰਾ ਸਾਹਿਬ ਦਾ ਮੁੱਖ ਸੇਵਾਦਾਰ ਹਾਂ।
ਜੀ। ਜੀ।
ਤੇ ਮੈਂ ਅੱਜ ਇੱਥੇ ਸਰਦਾਰ ਸੁਖਵਿੰਦਰ ਸਿੰਘ, ਜੋ ਆਪਣੇ ਪਿੰਡ ਦੇ ਬਹੁਤ ਬੜੇ ਕਲਾਕਾਰ ਹੈ, ਜਿਹੜੇ ਕਿ ਅੱਜ ਉਹਨਾਂ ਨੇ ਇੱਕ ਆਊਟਡੋਰ ਵਰਕਸ਼ਾਪ ਕੀਤੀ ਹੋਈ ਹੈ ਬੱਚਿਆਂ ਦੀ। ਇਹਨਾਂ ਕੋਲ ਘੱਟ ਤੋਂ ਘੱਟ ਬੱਚੇ ਸੋਲਾਂ ਸਤਾਰਾਂ ਬੱਚੇ ਆਉਂਦੇ, ਜਿਹਦੇ ਵਿੱਚ ਨੌ ਬੱਚੇ ਸਾਡੇ ਪਿੰਡ ਦੇ ਨੇ।
ਜੀ।
ਤੇ ਇਹ ਆਊਟਡੋਰ ਇਹਨਾਂ ਨੇ ਜਿਹੜੀ ਅੱਜ ਵਰਕਸ਼ਾਪ ਲਾਈ ਹੈ, ਜਿਵੇਂ ਕਿ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਹਾਂ ਵੀ ਜਿਹੜੇ ਇਹ ਦੀਵਾਰ ਦੇ ਉੱਤੇ ਬਣਾਈ ਗਈ ਹੈ, ਇਹ ਇੱਕ ਥਾਟਫੁਲ ਹੈ, ਜਿਸ ਦੇ ਵਿੱਚ ਇਸ ਬੱਚਾ ਜਿਹੜੇ ਛੋਟੀ ਉਮਰ ਦੇ ਵਿੱਚ ਪੱਗ ਬੰਨ੍ਹ ਰਿਹਾ ਹੈ ਤੇ ਊੜਾ ਤੇ ਜੂੜੇ ਦਾ ਥਾਟ ਹੈ ਇਹ।
ਹਾਂਜੀ, ਪੱਗ ਬੰਨ੍ਹ ਰਿਹਾ ਜੀ।
ਤੇ ਜਿਹੜਾ ਸ਼ੀਸ਼ਾ ਇਹਨਾਂ ਨੇ ਲੱਤਾਂ ਦੇ ਵਿੱਚ ਲਿਆ, ਇਹ ਪੁਰਾਣਾ ਮਤਲਬ ਕਲਚਰ ਸ਼ੋਅ ਕਰ ਰਿਹਾ ਹੈ, ਜਿਵੇਂ ਪੁਰਾਣੇ ਆਜ਼ਾਦੀ ਦੇ ਆਸ-ਪਾਸ ਜਿਹੜਾ ਕਲਚਰ ਹੁੰਦਾ ਸੀ, ਬੱਚੇ ਪੱਗ ਬੰਨ੍ਹਦੇ ਸੀ ਜਿਹੜੇ, ਅੱਜ ਬਹੁਤ ਹੀ ਪਤਿਤਪੁਣਾ ਆ ਗਿਆ ਬੱਚਿਆਂ 'ਚ।
ਹਾਂਜੀ, ਉਦੋਂ ਸ਼ੀਸ਼ੇ ਇਸ ਤਰ੍ਹਾਂ ਹੀ ਜੀ।
ਸੋ ਇਸ ਨੂੰ ਇਹ ਦਰਸਾ ਰਹੇ ਆ ਵੀ ਇੱਕ ਥਾਟਫੁਲ ਕੀਤਾ ਇਹਨਾਂ ਨੇ, ਬਹੁਤ ਵਧੀਆ ਕੀਤਾ ਹੋਇਆ ਤੇ ਇਹ ਬੱਚਿਆਂ ਨੇ ਕੀਤਾ ਹੈ, ਨਾਲ ਖੜ ਕੇ ਇਹਨਾਂ ਦੀ ਸੁਪਰਵਾਈਜ਼ਰ 'ਚ ਕੀਤਾ ਹੈ, ਕੀਤਾ ਬੱਚਿਆਂ ਨੇ।
ਜੀ। ਜੀ।
ਤੇ ਉਹ ਕੰਧ ਦੇ ਉੱਤੇ ਸੱਜੇ ਖੱਬੇ ਦੇਖੋ ਤੇ ਇੱਕ ਫਨ ਦੇ ਸੰਬੰਧ ਦੇ ਵਿੱਚ ਕਾਰਟੂਨ ਬਣਾਏ ਹੋਏ, ਇਹ ਵੀ ਬੱਚਿਆਂ ਨੇ ਬਣਾਏ ਹੋਏ, ਬਹੁਤ ਬਹੁਤ ਵਧੀਆ ਬਣਾਇਆ ਹੋਇਆ। ਤੇ ਨਾਲ ਦੇ ਨਾਲ ਇੱਕ ਇੱਕ ਹੋਰ ਥਾਟ ਦਿੱਤਾ ਹੋਇਆ ਇਹਨਾਂ ਨੇ, ਇੱਕ ਸਰਦਾਰ ਜੀ ਚਿੜੀਆਂ ਨੂੰ ਪਾਣੀ ਪਾ ਰਹੇ ਆ, ਉਹ ਸੇਵ ਵਾਟਰ ਔਰ ਇਨਵਾਇਰਮੈਂਟ ਦੇ ਤੌਰ 'ਤੇ ਬਹੁਤ ਵਧੀਆ ਥੀਮ ਕੀਤਾ ਹੋਇਆ।
ਜੀ।
ਸੋ ਮੈਂ ਬਹੁਤ ਖੁਸ਼ ਹਾਂ ਵੀ ਅੱਜ ਪਿੰਡ ਦੇ ਵਿੱਚ ਅਜਿਹੇ ਕਲਾਕਾਰ ਵੀ ਹਨ ਜਿਹੜੇ ਪਿੰਡ ਦੇ ਬੱਚਿਆਂ ਨੂੰ ਤਾਂ ਸਿਖਾ ਵੀ ਰਹੇ ਆ ਤੇ ਦੂਰ ਦੂਰ ਤੋਂ, ਜਿਵੇਂ ਇੱਕ ਇਹਨਾਂ ਦੇ ਕੋਲ ਇੱਕ ਨਾ ਰੋਪੜ ਤੋਂ ਇੱਕ ਬੇਟੀ ਆਉਂਦੀ ਹੈ, ਰੋਪੜ ਤੋਂ ਅੱਗੇ ਤੋਂ ਆਉਂਦੀ, ਉਹ ਬੱਸ ਤੇ ਕੁਰਾਲੀ ਆਉਂਦੀ ਸਤਾਰਾਂ ਅਠਾਰਾਂ ਕਿਲੋਮੀਟਰ, ਉਹ ਡੀਏਵੀ ਸਕੂਲ ਦੇ ਵਿੱਚ ਪੜ੍ਹਦੀ ਹੈ ਰੋਪੜ।
ਹਾਂਜੀ। ਜੀ। ਜੀ।
ਉਹਨਾਂ ਨੂੰ ਉੱਥੇ ਆਸ-ਪਾਸ ਕੋਈ ਮਤਲਬ ਪੇਂਟਰ ਜਾਂ ਕੋਈ ਕਲਾਕਾਰ ਨਹੀਂ ਮਿਲਿਆ।
ਨਹੀਂ ਮਿਲਿਆ।
ਇਹ ਸਾਡੇ ਲਈ ਬਹੁਤ ਮਾਣ ਦੀ ਗੱਲ ਹੈ ਵੀ ਸਰਦਾਰ ਸੁਖਵਿੰਦਰ ਸਿੰਘ, ਜੋ ਕਿ ਮੇਰੇ ਕਲਾਸਮੇਟ ਹੈ, ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਹਾਂਜੀ।
ਇਹ ਗਰਮੀ ਦੀਆਂ ਛੁੱਟੀਆਂ 'ਚ ਇੱਕ ਤਰੀਕ ਤੋਂ, ਇਸ ਇੱਕ ਤਰੀਕ ਤੋਂ, ਇੱਕ ਇੱਕ ਜੂਨ ਤੋਂ ਲੈ ਕੇ ਤੀਹ ਜੁਲਾਈ ਤੱਕ ਇਹਨਾਂ ਨੇ ਆਪਣੀ ਕਲਾਸਿਸ ਲਾ ਰਹੇ, ਬੱਚੇ ਬਹੁਤ ਕੁਝ ਸਿੱਖ ਰਹੇ।
ਹਾਂਜੀ।
ਫਿਲਹਾਲ ਮੇਰੀ ਬੇਟੀ ਵੀ ਸਿੱਖ ਰਹੀ ਹੈ ਉਸ ਵਿੱਚ। ਕਿਉਂ ਐਦਾਂ ਹੁੰਦਾ ਵੀ ਜਦੋਂ ਘਰ 'ਚ ਗੰਗਾ ਆਈ ਹੋਵੇ, ਜੇ ਅਸੀਂ ਹੱਥ ਨਾ ਧੋਈਏ ਤਾਂ ਕੋਈ ਫਾਇਦਾ ਨਹੀਂ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਸੋ ਇਹੀ ਹੈ, ਤੇ ਮੈਂ ਬਹੁਤ ਇਹਨਾਂ ਦੀ ਸ਼ਲਾਘਾ ਕਰਦਾ, ਇਹਨਾਂ ਦੀ, ਇਹਨਾਂ ਦੇ ਮਾਤਾ ਪਿਤਾ ਦੀ ਤੇ ਸਾਰੇ ਪਿੰਡ ਦੀ। ਇਸ ਚੀਜ਼ ਦੇ ਵਿੱਚ ਬਹੁਤ ਵੱਡੇ ਹੈ।
ਹਾਂਜੀ,
ਸੋ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ। ਗੁਰਮੇਲ ਸਿੰਘ ਪਾਵਲਾ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸੋ ਬਹੁਤ ਵੱਡਾ ਉਪਰਾਲਾ ਚਨਾਲੋਂ ਪਿੰਡ ਦੇ ਸੁਖਵਿੰਦਰ ਸਿੰਘ ਜੀ ਕਰ ਰਹੇ ਨੇ, ਛੋਟੇ ਛੋਟੇ ਬੱਚਿਆਂ ਨੂੰ ਜੋ ਇੱਕ ਨਸ਼ਿਆਂ ਤੋਂ ਮੁਕਤ ਰਹਿਣ ਦੇ ਲਈ ਚੰਗੇ ਕੰਮ ਦੇ ਵਿੱਚ ਲਾ ਰਹੇ ਨੇ।
ਹਾਂਜੀ, ਅਸੀਂ ਬਹੁਤ ਅਸੀਂ ਭਾਗਾਂ ਵਾਲੇ ਹਾਂ ਕਿ ਸਾਡੇ ਪਿੰਡ ਦੇ ਵਿੱਚ ਇੱਕ ਸਾਡੇ ਇੱਦਾਂ ਦੇ ਵਧੀਆ ਸਾਡੇ ਲਿਖਾਰੀ ਪੇਂਟਰ ਸਾਡੇ ਪੈਦਾ ਹੋਏ ਆ, ਜਿਹੜੀ ਸਾਡੇ ਦੁਨੀਆ 'ਚ ਇੱਕ ਮਿਸਾਲ ਬਣ ਬਣਨ ਜਾ ਰਹੇ ਨੇ।
ਜੀ।
ਆਹ ਦੇਖੋ ਤੁਸੀਂ, ਬਹੁਤ ਇਹਨਾਂ ਦਾ ਦੇਖੋ ਕਿੱਦਾਂ ਇਹਨਾਂ ਨੇ ਇੱਕ ਆਪਣਾ ਇੱਕ ਜਿਹੜਾ ਕ- ਜਿਹੜਾ ਰੋ- ਰੋਟੀ ਰੋਜੀ ਦਾ ਪੇਸ਼ੇ ਨੂੰ ਲੈਂਦੇ ਕਰਦੇ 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 ਇਹਨਾਂ ਦੇ ਮਨ 'ਚ ਕਿੱਦਾਂ ਇਹਨਾਂ ਦੇ ਆਇਆ ਵੀ ਮੈਂ ਅੱਗੇ ਜਿਹੜਾ ਮੇਰੇ ਕੋਲ ਜਿਹੜੇ ਮੇਰੇ ਕੋਲ ਹੁਨਰ ਆ ਵੀ ਕਿੱਦਾਂ ਮੈਂ ਇੱਕ ਭਵਿੱਖ 'ਚ ਮੈਂ ਜਿਹੜੇ ਵਿੱਚ ਬੱਚਿਆਂ 'ਚ ਮੈਂ ਇਹਨੂੰ ਬਣਨਾ ਬਣਾਵਾਂ, ਜਿਹੜਾ ਆਪਣਾ ਫਿਊਚਰ ਕਿੱਦਾਂ ਇਹਨੂੰ ਮੈਂ ਅੱਗੇ ਤਿਆਰ ਕਰਾਂ।
ਜੀ, ਹਾਂਜੀ,
ਦੇਖੋ ਇਹ ਕਿੱਡੀ ਇਹਨਾਂ ਦੀ ਸੋਚ ਬਹੁਤ ਵਧੀਆ, ਅਸੀਂ ਇਹਨਾਂ ਦੀ ਬਹੁਤ ਇਹਨਾਂ ਦੇ ਅਸੀਂ ਧੰਨਵਾਦੀ ਹਾਂ ਕਿ ਇੱਦਾਂ ਇਹ ਬਹੁਤ ਘੱਟ ਪੁਰਾਣੀ ਸੋਚਦੇ ਨੇ ਵੀ ਯਾਰ ਵੀ ਕਈ ਹੁੰਦੇ ਵੀ ਹੁਨਰ ਮੈਂ ਆਪਣੇ ਕੋਲ ਰੱਖਾਂ, ਅੱਗੇ ਨਾ ਵੰਡਾਂ।
ਅੱਗੇ ਨਾ ਵੰਡਣਾ।
ਠੀਕ ਹੈ ਜੀ, ਇਹ ਸਾਡੇ ਵਾਸਤੇ ਬਹੁਤ ਮਾਣ ਦੀ ਗੱਲ ਆ ਅਤੇ ਸਾਡੇ ਸਾਡੇ ਇਲਾਕੇ, ਸਾਡੇ ਪੂਰੇ ਸਾਰੇ ਪੂਰੇ ਪੰਜਾਬ ਨੂੰ ਵੀ ਆਖੇ ਸਾਰੇ ਸਾਰਿਆਂ ਨੂੰ ਅਸੀਂ ਇਹਨਾਂ ਨੂੰ ਬਹੁਤ ਵਧਾਈ ਦਿੰਦੇ ਹੈਗੇ ਆ। ਅਤੇ ਇਹਨਾਂ ਨੇ ਪੂਰੇ ਪੰਜਾਬ 'ਚ ਇਸ ਚੀਜ਼ ਨੂੰ ਇਹ ਵੰਡ ਰਹੇ ਨੇ। ਬੱਚੇ ਦੂਰੋਂ ਦੂਰ ਬੱਚੇ ਆਉਂਦੇ ਨੇ, ਸਿੱਖਣ ਦੀ ਪੂਰੀ ਪੂਰੀ ਕੋਸ਼ਿਸ਼ ਕਰਦੇ ਨੇ। ਆਹ ਤੁਸੀਂ ਦੇਖਿਆ ਹੁਣ ਦੀਵਾਰ 'ਤੇ ਹਰ ਚੀਜ਼ ਇਹਨਾਂ ਨੇ ਇਹਨਾਂ ਨੇ ਜੋ ਵੀ ਆ ਇਹਨਾਂ ਨੇ ਡਿਸਪਲੇ ਕੀਤੀ ਹੈਗੀ ਆ, ਅੱਗੇ ਕਰ ਵੀ ਰਹੇ ਨੇ ਜੀ।
ਬਿਲਕੁਲ ਜੀ, ਬਿਲਕੁਲ।
ਅਤੇ ਦੇਖੋ ਇੱਕ ਹੋਰ ਵੀ ਆ, ਇਹ ਬੱਚੋਂ ਇੱਕ ਇਹ ਨਹੀਂ ਹੈ ਵੀ ਬੱਚਿਆਂ ਨੂੰ ਇਹ ਆਪਾਂ ਹੁਨਰ ਵੰਡਦੇ ਆ, ਇਹ ਕੋਲੋਂ ਵੀ ਦੇਖੋ ਇਹ ਪੈਸਾ ਵੀ ਹੈਗਾ ਉਹਨਾਂ 'ਚੋਂ ਇਹ ਮਤਲਬ ਇਨਵੈਸਟ ਕਰਦੇ ਹੈਗੇ ਆ।
ਹਾਂਜੀ,
ਕਿੰਨੀ ਵੱਡੀ ਗੱਲ ਆ, ਆਪਣੇ ਦੇਖੋ ਕਿਰਤ ਕਮਾਈ ਵਿੱਚੋਂ ਅੱਗੇ ਬੱਚਿਆਂ ਨੂੰ ਦਿਖਾਉਣ ਵਾਸਤੇ ਕਿੰਨਾ ਕੁਛ ਇਹ ਪੈ ਕੋਲੋਂ ਹੀ ਇਹ ਮਤਲਬ ਪ- ਪੈਸਾ ਲਾ ਰਹੇ ਨੇ। ਅਸੀਂ ਇਹਨਾਂ ਦੇ ਬਹੁਤ ਬਹੁਤ ਇਹਨਾਂ ਧੰਨਵਾਦੀ ਹਾਂ ਅਤੇ ਮਹਾਰਾਜ ਪਰਿਵਾਰ ਇਹਨਾਂ ਸਾਰਿਆਂ ਦੇ ਵਿੱਚ ਬੱਚਿਆਂ ਦੇ ਇੰਨੇ ਬੱਚਿਆਂ ਦੇ ਲਿਖਾਰੀਆਂ ਦੇ ਮਹਾਰਾਜ ਸੱਚੇ ਪਾਤਸ਼ਾਹ ਮੇਰੇ 'ਤੇ ਹੱਥ ਰੱਖੇ ਅਤੇ ਅੱਗੇ ਇਹਨਾਂ ਨੂੰ ਮਤਲਬ ਵਧਣ ਫੁੱਲਣ ਦੇ ਇਹਨਾਂ ਨੂੰ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ।
ਮੈਂ ਮੈਂ ਸੰਗਤ ਨੂੰ ਇਹ ਵੀ ਦੱਸਣਾ ਚਾਹੁੰਦਾ ਹਾਂ ਵੀ ਜਿਹੜੀ ਇਹ ਚੀਜ਼ ਕਰ ਰਹੇ ਹੈ, ਇੱਕ ਸਿਰਫ ਸ਼ੌਂਕ ਨਹੀਂ ਹੈਗਾ।
ਹਾਂਜੀ,
ਇਹ ਜਿਵੇਂ ਕਿ ਇਹ ਸਾਰੇ ਦੀਵਾਰ ਦੇ ਉੱਤੇ ਬਣਾਏ ਆ ਕਾਰਟੂਨ ਹੈ, ਭਾਵੇਂ ਥੋਟਫੁੱਲ ਹੋਣ, ਇਹਦੇ ਨੀਚੇ ਨਾ ਇੱਕ ਫੌਂਟ ਲਿਖੇ ਜਾਣੇ ਆ, ਟੈਕਸਟ ਲਿਖੇ ਜਾਣੇ, ਸੇਵ ਵਾਟਰ ਹੋਵੇ ਜਾਂ ਊੜਾ ਜਾਂ ਜੂੜਾ ਸੰਭਾਲੋਗੇ, ਐਦਾਂ ਦੇ ਪੰਜਾਬੀ 'ਚ ਨਾ ਲਿਖਤ ਦੇ ਫੌਂਟ ਲਿਖੇ ਜਾਣੇ ਆ।
ਹਾਂਜੀ, ਬਿਲਕੁਲ ਜੀ।
ਜਿਹੜਾ ਤਾਂ ਆਮ ਬੰਦਾ ਸ਼ਾਇਦ ਨਹੀਂ ਸਮਝ ਸਕਦਾ ਇਸ ਗੱਲ ਨੂੰ, ਜਿਹੜਾ ਕਲਾਕਾਰ ਹੈ ਉਹ ਉਸਤਾਦਾਂ ਕੋਲੋਂ ਬਹੁਤ ਸਖਤ ਮਿਹਨਤ ਕਰਕੇ ਸਿੱਖਦੇ ਆ, ਬਹੁਤ ਟਾਈਮ ਲਾਉਂਦੇ ਆ।
ਹਾਂਜੀ, ਹਾਂਜੀ,
ਇਹ ਬਹੁਤ ਬੜਾ ਕਾਰਜ ਹੈ, ਇਸ ਚੀਜ਼ ਨੂੰ ਛੋਟਾ ਨਾ ਸਮਝਿਆ ਜਾਵੇ। ਇਹ ਆਪਣੇ ਤੋਂ ਆਪਣੇ ਪੱਲੇ ਤੋਂ ਪੈਸੇ ਲਾ ਕੇ ਬੱਚਿਆਂ ਨੂੰ ਸਿਖਾ ਰਹੇ ਆ। ਇਹ ਜਿਹੜਾ ਕੰਮ ਮੈਂ ਸਮਝਦਾ ਵੀ ਇਹ ਸਰਕਾਰਾਂ ਦਾ ਜਿਹੜਾ ਕੰਮ ਹੈ, ਜਿੱਦਾਂ I T I college ਦੇ ਵਿੱਚ ਅਸੀਂ ਜਾ ਕੇ ਬੱਚੇ ਲਗਾ ਕੇ ਉਹਨਾਂ ਨੂੰ ਪਹਿਲਾਂ ਐਡਮਿਸ਼ਨ ਦਿਵਾਉਂਗੇ, ਪੈਸੇ ਲਾਉਂਗੇ, ਫਿਰ ਉਹ ਚੀਜ਼ ਉੱਥੇ ਸਿੱਖੀ ਜਾਂਦੀ ਹੈ।
ਹਾਂਜੀ
ਇਹ ਸਰਕਾਰਾਂ ਦਾ ਕੰਮ ਇਹ ਇਕੱਲੇ ਸਿੰਗਲ ਪਰਸਨ ਕਰ ਰਿਹਾ ਹੈ।
ਜੀ,
ਜਿਹੜੀ ਚੀਜ਼ ਇਹ ਮਤਲਬ ਉਹਨਾਂ ਨੂੰ ਕਹਿ ਲਾ ਉਹਨਾਂ ਨੂੰ ਇੱਕ ਕਿੱਤਾ ਦੇ ਰਿਹਾ ਹੈ। ਇਹ ਸਿਰਫ ਇੱਕ ਸ਼ੌਂਕ ਨਹੀਂ, ਇੱਕ ਇਹ ਪੈਸੇ ਕਮਾਉਣ ਦਾ ਵੀ ਸਾਧਨ ਹੈ ਨਾਲ ਦੀ ਨਾਲ। ਸੋ ਇਹ ਬਹੁਤ ਬੜੀ ਸ਼ਲਾਘਾ ਹੈ। ਮੈਂ ਚਨਾਲੋਂ ਪਿੰਡ ਦਾ ਵਾਸੀ ਹੋਣ ਦੇ ਨਾਤੇ ਮੈਂ ਬਹੁਤ ਸ਼ਲਾਘਾ ਕਰਦਾ ਹਾਂ ਵੀ ਇਹ ਜੋ ਕਰ ਰਹੇ ਹੈ ਇਹਨਾਂ ਸਾਰੇ ਪਿੰਡ ਨੂੰ, ਤੇ ਜਿਹੜੇ ਵੀ ਸਰੋਤੇ ਸੁਣ ਰਹੇ ਹੈ ਤਾਂ ਉਹਨਾਂ ਨੂੰ ਆਪਣੇ ਬੱਚਿਆਂ ਨੂੰ ਇੱਥੇ ਭੇਜਣਾ ਚਾਹੀਦਾ, ਭਾਵੇਂ ਹੁਣ ਨਾ ਭੇਜਣ, ਅਗਲੇ ਸਾਲ ਜਦੋਂ ਹੋਵੇਗੀ ਉਦੋਂ ਜ਼ਰੂਰ ਭੇਜਣ। ਸੋ ਵਾਹਿਗੁਰੂ ਖਾਲਸਾ ਵੀ ਫਤਿਹ।
ਹਾਂਜੀ, ਸਰਦਾਰ ਸੁਖਵਿੰਦਰ ਸਿੰਘ ਜੀ, ਸੋ ਬਹੁਤ ਵੱਡਾ ਕੰਮ ਹੈ ਜਿਹੜਾ ਤੁਸੀਂ ਇਹ ਕਰ ਰਹੇ ਹੋ, ਛੋਟੇ ਛੋਟੇ ਬੱਚਿਆਂ ਨੂੰ ਆਪਣਾ ਹੁਨਰ ਦੇ ਰਹੇ ਹੋ। ਸੋ ਤੁਸੀਂ ਬਹੁਤ ਅੱਛੀ ਕਲਾ ਦੇ ਮਾਲਕ ਹੋ, ਸੋ ਕੀ ਕਹਿਣਾ ਤੁਹਾਡਾ?
ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਧੰਨਵਾਦ ਤੁਹਾਡੇ ਚੈਨਲ ਦਾ ਜੀ ਧੀਮਾਨ ਟੀ ਵੀ ਕੁਰਾਲੀ ਦਾ ਜੀ, ਕਿ ਤੁਸੀਂ ਸਾਡੇ ਇੱਥੇ ਇੱਕ ਛੋਟੀ ਜਿਹੀ ਵਰਕਸ਼ਾਪ ਦੇ ਉੱਤੇ ਆਏ ਜੀ, ਤੇ ਹਰਪ੍ਰੀਤ ਜੀ ਦਾ, ਸਰਦਾਰ ਗੁਰਮੇਲ ਸਿੰਘ ਜੀ ਐਮ ਸੀ ਸਾਹਿਬ ਦਾ, ਤੇ ਬਾਕੀ ਸਾਡੇ ਪਿੰਡ ਤੋਂ ਬੰਦੇ ਮੇਰੇ ਫਾਦਰ ਸਾਹਿਬ ਵੀ ਖੜ੍ਹੇ ਆ।
ਜੀ।
ਤੇ ਮੈਂ ਬਸ ਇੰਨਾ ਕਹਿਣਾ ਚਾਹੂੰਗਾ ਜੀ, ਦੇਖੋ ਅੱਜ ਦੇ ਟਾਈਮ 'ਚ ਇੰਨਾ ਜ਼ਿਆਦਾ ਕੰਪੀਟੀਸ਼ਨ ਹੋ ਗਿਆ ਜੀ ਹਰ ਇੱਕ ਫੀਲਡ ਦੇ ਵਿੱਚ।
ਹਾਂਜੀ।
ਤੁਸੀਂ ਨਰਸਿੰਗ ਵਿੱਚ ਦੇਖ ਲਓ, ਮਕੈਨੀਕਲ ਇੰਜੀਨੀਅਰਿੰਗ ਦੇਖ ਲਓ, ਇੰਜੀਨੀਅਰਿੰਗ ਕਿਸੇ ਵੀ ਕੰਪਿਊਟਰ ਲਾਈਨ 'ਚ ਦੇਖ ਲਓ, ਇੱਕ ਬੱਚੇ ਦੀ ਜੋਬ ਨਿਕਲਦੀ ਤਾਂ ਉੱਥੇ ਦਸ ਦਸ ਬੱਚੇ ਪਹੁੰਚ ਜਾਂਦੇ ਆ।
ਜੀ ਜੀ।
ਬਸ ਇੱਕ ਆਰਟ ਫੀਲਡ ਇਹੋ ਜਿਹਾ ਹੈ ਜਿਸ ਫੀਲਡ ਵਿੱਚ ਤੁਹਾਨੂੰ ਕੰਪੀਟੀਸ਼ਨ ਨਹੀਂ ਹੈ ਜੀ।
ਜੀ।
ਅਗਰ ਤੁਸੀਂ ਮੰਨ ਲਓ ਆਪਣੇ ਕੰਮ 'ਤੇ ਹੀ ਕਿਤੇ ਮੰਨ ਲਓ ਆਪਣਾ ਹੀ ਕੰਮ ਕਰਨਾ ਚਾਹੋ, ਚਾਹੇ ਹੌਬੀ ਕਲਾਸਿਸ ਲਗਾ ਲਓ, ਸਮਰ ਕੈਂਪ ਲਗਾ ਲਓ, ਜਾਂ ਜਿੱਦਾਂ ਹੁਣ ਮੰਨ ਲਓ ਮੈਂ ਕੋਚਿੰਗ ਕਲਾਸਿਸ ਦਿੱਤੀਆਂ ਤਾਂ ਸਕੂਲਾਂ ਦਾ ਕੰਮ ਹੈ ਮੇਰੇ ਕੋਲ ਲਗਭਗ ਇੱਕ ਸੌ ਤੇਈ ਸਕੂਲ ਹੈ ਜੀ, ਕੁਰਾਲੀ, ਖਰੜ, ਆਪਣਾ ਮਾਜਰੀ ਬਲਾਕ ਹੋ ਗਿਆ, ਤਾਂ ਲਗਭਗ ਇੱਕ ਸੌ ਤੇਈ ਸਕੂਲਾਂ ਵਿੱਚ ਸਰਕਾਰੀ, ਪ੍ਰਾਇਮਰੀ, ਸੀਨੀਅਰ ਸੈਕੰਡਰੀ ਸਾਰਿਆਂ 'ਚ ਮੈਂ ਜਾਂਦਾ ਜੀ।
ਜੀ।
ਤਾਂ ਮਤਲਬ ਇੰਨਾ ਵਧੀਆ ਸਾਧਨ ਹੈ ਜੀ, ਪਰ ਇਸ ਲਾਈਨ ਦੇ ਵਿੱਚ ਅੱਗੇ ਬੱਚੇ ਬਹੁਤ ਘੱਟ ਹੈ ਜੀ।
ਜੀ।
ਕਮਾਉਣ ਦੇ ਲਈ ਅਗਰ ਅਸੀਂ ਦੇਖਿਆ ਜਾਵੇ, ਮੈਂ ਕਿਸੇ ਵੀ ਮੰਨ ਲਓ ਅਗਰ ਕਿਹਾ ਜਾਵੇ ਫੈਕਟਰੀ ਲੱਗ ਜਾਓ, ਕਿਤੇ ਲੱਗ ਜਾਓ, ਉਹਨਾਂ ਤੋਂ ਕਿਤੇ ਜ਼ਿਆਦਾ ਬੈਟਰ ਹੈ ਜੀ ਆਪਣਾ ਕੰਮ ਕਰੋ।
ਆਪਣਾ ਕੰਮ।
ਤਾਂ ਮੇਰੀ ਇਹ ਸੋਚ ਹੈ ਜੀ ਕਿ ਜਿਹੜੇ ਆਪਣੇ ਬੱਚੇ ਅੱਗੇ ਨੂੰ ਕੋਈ ਵੀ ਹੈ, ਕਿਸੇ ਦੇ ਵੀ ਹੈ ਜੀ, ਅਗਰ ਕਿਸੇ ਨੂੰ ਵੀ ਲੱਗਦਾ ਕਿ ਹਲਕਾ ਜਿਹਾ ਵੀ ਉਹਨਾਂ 'ਚ ਹੁਨਰ ਹੈ, ਚਾਹੇ ਕਿਸੇ ਵੀ ਫੀਲਡ ਦਾ, ਤਾਂ ਉਹਨਾਂ ਨੂੰ ਇਸ ਫੀਲਡ ਦੇ ਵਿੱਚ ਜਾਂ ਆਪਣੇ ਕਿਸੇ ਫੀਲਡ 'ਚ ਅੱਗੇ ਵਧਣਾ ਚਾਹੀਦਾ। ਹੱਥੀਂ ਰੁਜ਼ਗਾਰ ਕਰੋ ਜੀ, ਈਵਨ ਕਿ ਕਿਸੇ ਦੇ ਨੀਚੇ ਕੰਮ ਕਰਨ ਨਾਲੋਂ ਚੰਗਾ ਅਸੀਂ ਆਪਣਾ ਖੁਦ ਦਾ ਕੋਈ ਬਿਜ਼ਨਸ ਸੈੱਟ ਕਰੀਏ। ਔਰ ਬਿਜ਼ਨਸ ਵਾਲੇ ਹੀ ਮੈਨੂੰ ਲੱਗਦਾ ਜੀ ਨੌਕਰੀ ਪੇਸ਼ੇ ਨਾਲੋਂ ਜ਼ਿਆਦਾ ਕਾਮਯਾਬ ਰਹਿੰਦੇ ਆ। ਨੌਕਰੀ ਪੇਸ਼ੇ ਵਾਲਿਆਂ ਨੂੰ ਮਹੀਨੇ ਬਾਅਦ ਇੱਕ ਫਿਕਸ ਸੈਲਰੀ ਆਉਂਦੀ ਹੈ, ਬਿਜ਼ਨਸ ਵਾਲਾ ਕਿਸੇ ਟਾਈਮ ਵੀ ਬੂਮ 'ਤੇ ਚਲਾ ਜਾਂਦਾ ਜੀ, ਉਹ ਕਦੇ ਵੀ ਉਹ ਨੀਚੇ ਵੀ ਆ ਸਕਦਾ।
ਜੀ।
ਅਤੇ ਬੱਚਿਆਂ ਦੇ ਵਿੱਚ ਕ੍ਰੀਏਟੀਵਿਟੀ ਬਹੁਤ ਹੈ, ਟੈਲੈਂਟ ਬਹੁਤ ਹੈ। ਅਤੇ ਅੱਜ ਲਗਭਗ ਸਤਾਰਾਂ ਦਿਨ ਦੀ ਵਰਕ ਮਤਲਬ ਸਾਡੇ ਕੋਚਿੰਗ ਹੋ ਗਈ ਹੈ।
ਅੱਛਾ ਜੀ।
ਸਤਾਰਾਂ ਦਿਨ ਵਿੱਚ ਮੇਰੀ ਉਮੀਦ ਤੋਂ ਜ਼ਿਆਦਾ ਵਧੀਆ ਰਿਜ਼ਲਟ ਬੱਚਿਆਂ ਨੇ ਦਿੱਤਾ ਹੈ।
ਜੀ।
ਸੱਤ ਸਾਲ ਤੋਂ ਬੱਚੇ ਉੱਪਰ ਨੋਨ ਏਜ ਲਿਮਿਟ ਤੱਕ ਆਪਾਂ ਰੱਖਿਆ ਜੀ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਅਗਰ ਇਕੱਲਾ ਬੱਚੇ ਨਹੀਂ ਜੀ, ਕਈ ਵਾਰੀ ਕਿਸੇ ਦਾ ਸ਼ੌਂਕ ਹੁੰਦਾ, ਕਿਸੇ ਕਾਰਨਾਂ ਕਰਕੇ ਉਹ ਛੱਡ ਦਿੰਦੇ ਆ, ਜਾਂ ਮੰਨ ਲਓ ਮੈਰਿਜ ਹੋ ਗਈ, ਹਾਊਸ ਵਾਈਫ ਬਣ ਗਏ, ਜਾਂ ਕਿਸੇ ਬੰਦੇ ਦੀ ਮੈਰਿਜ ਹੋ ਗਈ, ਤਾਂ ਉਹ ਅੱਗੇ ਜਾ ਕੇ ਵੀ ਅਗਰ ਕੋਈ ਚਾਹੁੰਦਾ ਤਾਂ ਇਹਨੂੰ ਅੱਗੇ ਉਮਰ ਵਿੱਚ ਜਾ ਕੇ ਵੀ ਇਹਦੇ ਲਈ ਇੱਦਾਂ ਤਾਂ ਕੋਈ ਹੈ ਨਹੀਂ ਜੀ ਇੰਨੀ ਏਜ ਵਾਲਾ ਹੀ ਬੰਦਾ ਬਣਾ ਸਕਦਾ, ਤਾਂ ਕੋਈ ਵੀ ਏਜ ਵਿੱਚ ਜਾ ਕੇ ਬੰਦਾ ਸਿੱਖ ਸਕਦਾ ਜੀ ਅਤੇ ਅੱਗੇ ਵਧ ਸਕਦਾ।
ਹਾਂਜੀ। ਜੀ। ਜੀ।
ਔਰ ਇਸੇ ਜੋ ਅਸੀਂ ਕਲਾਸਿਸ ਦਿੱਤੀ, ਢਾਈ ਘੰਟੇ ਦੀ ਕਲਾਸ ਹੈ ਜੀ, ਇਹਦੇ ਵਿੱਚ ਇੱਕ ਹਜ਼ਾਰ ਰੁਪਏ ਦਾ ਸਮਾਨ ਅਸੀਂ ਦਿੱਤਾ ਜੀ ਆਪਣੇ ਵੱਲੋਂ, ਅਤੇ ਬਹੁਤ ਥੋੜ੍ਹੀ ਫੀਸ ਰੱਖੀ ਹੈ।
ਅੱਛਾ ਜੀ।
ਚੰਡੀਗੜ੍ਹ ਦੇ ਮੁਕਾਬਲੇ ਅਗਰ ਦੇਖਿਆ ਜਾਵੇ ਤਾਂ ਇਹੀ ਢਾਈ ਘੰਟੇ ਦੀ ਕਲਾਸ ਦਾ ਚੰਡੀਗੜ੍ਹ ਸਤਾਰਾਂ ਤੋਂ ਵੀਹ ਹਜ਼ਾਰ ਰੁਪਈਆ ਲਿੱਤਾ ਜਾਂਦਾ ਜੀ।
ਜੀ।
ਇਹਦੇ ਵਿੱਚ ਆਪਾਂ ਪੈਨਸਲ ਸਕੈਚਿੰਗ ਜੀ, oil colour, water colour, clay modelling ਔਰ ਵਾਲ ਪੇਂਟਿੰਗ ਜੀ।
ਬੱਚਿਆਂ ਨੂੰ ਆਊਟਡੋਰ ਲਿਆਉਣ ਦਾ ਇਹੀ ਫਾਇਦਾ ਹੈ ਜੀ ਕਿ ਜੋ ਇਹਨਾਂ ਨੂੰ ਝਿਜਕ ਹੈ ਕਿ ਇੱਦਾਂ ਇੱਦਾਂ ਇਹਨਾਂ ਨੂੰ ਲੱਗਦਾ ਕਿ ਸਾਨੂੰ ਡਰ ਹੈ ਕਿਸੇ ਚੀਜ਼ ਦਾ, ਓਪਨ ਏਰੀਆ ਕੰਮ ਕਰਦੇ, ਲੋਕਾਂ ਦੇ ਸਾਹਮਣੇ ਪੈਨਸਲ ਚਲਾਉਂਦੇ, ਕਲਰ ਚਲਾਉਂਦੇ, ਇਹਨਾਂ ਦਾ ਡਰ ਵੀ ਨਿਕਲੇਗਾ।
ਜੀ ਬਿਲਕੁਲ
ਸੋ ਮੈਂ ਇਹੀ ਕਹਿਣਾ ਚਾਹੂੰਗਾ ਸਾਡੇ ਪਿੰਡ ਵਾਲਿਆਂ ਬੱਚਿਆਂ ਨੂੰ ਵੀ, ਬਾਹਰ ਵਾਲਿਆਂ ਨੂੰ ਵੀ, ਕਿਸੇ ਤੋਂ ਵੀ ਕਿਸੇ ਨੂੰ ਤੁਸੀਂ ਟੀਚਰ ਬਣਾਓ, ਉਸਤਾਦ ਬਣਾਓ, ਕੋਈ ਵੀ ਹੁਨਰ ਲਓ ਜੀ, ਅਗਰ ਲਾਈਫ ਵੀ ਸਕਸੈਸਫੁਲ ਹੋਣਾ ਅੱਗੇ ਅੱਗੇ।
ਜੀ,
ਗੌਰਮੈਂਟ ਦਾ ਆਪਾਂ ਕਿਸੇ ਨੂੰ ਬਲੇਮ ਨਾ ਕਰੀਏ ਕਿ ਉਹਨਾਂ ਨੇ ਜੋਬ ਨਹੀਂ ਦਿੱਤੀ, ਪੜ੍ਹਾਈ ਆਪਾਂ ਉਸ ਸਭ ਦੀ ਕਰੀਏ ਜੋ ਸਾਨੂੰ ਟੈਕਨੀਕਲੀ ਕਿਤੇ ਕੰਮ ਆ ਜਾਵੇ ਜੀ।
ਬਿਲਕੁਲ
ਮੈਂ ਆਰਟ ਐਂਡ ਕਰਾਫਟ the diploma ਕੀਤਾ ਤਾ ਜੀ, ਡਰਾਇੰਗ ਟੀਚਰ ਦੀ ਜੋਬ ਨਹੀਂ ਮਿਲ ਪਾਈ। ਜੋਬ ਨਹੀਂ ਮਿਲੀ, ਇਹਨਾਂ ਨੇ ਪੰਜਾਬ ਦੀ ਜੋ ਡਰਾਇੰਗ ਟੀਚਰ ਦੀ ਪੋਸਟ ਹੈ ਖਤਮ ਕੀਤੀ ਹੋਈ ਹੈ ਜੀ।
ਜੀ
ਪੰਜਾਬੀ ਵਾਲੇ ਟੀਚਰ ਜਾਂ ਹਿੰਦੀ ਵਾਲੇ ਟੀਚਰ ਅੱਗੇ ਪੜ੍ਹਾਉਂਗੇ ਜੀ, ਇੱਦਾਂ ਇੱਕ ਸਿਸਟਮ ਕਰ ਦਿੱਤਾ ਗਿਆ।
ਜੀ
ਸੋ ਉਹ ਮੇਰੇ ਹੱਥ ਦੇ ਹੁਨਰ ਦੀ ਗੱਲ ਕਰ ਰਹੇ ਜੀ ਕਿ ਚਲੋ ਮਹਾਰਾਜ ਨੇ ਕਿਰਪਾ ਨਾਲ ਹੱਥ 'ਚ ਹੁਨਰ ਹੈਗਾ ਸੀ ਜੀ, ਬੱਚਿਆਂ ਨੂੰ ਵੀ ਸਿਖਾ ਰਹੇ ਹਾਂ। ਕੋਸ਼ਿਸ਼ ਹੈ ਜੀ ਕਿ ਬੱਚੇ ਵਧੀਆ ਨਿਕਲਣ ਤਾਂ ਮੇਰੀ ਹੈਲਪ ਲਈ ਵੀ ਕੋਈ ਬੱਚੇ ਅੱਗੇ ਆ ਜਾਣਗੇ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ, ਇਹ ਕਹਿਣਾ ਚਾਹੁੰਦੇ ਸੀ।
ਸੋ ਇਹ ਜਿਹੜੀ ਬੱਚਿਆਂ ਦੀ ਕਲਾਸ ਆ, ਇਹਦੀ ਟਾਈਮਿੰਗ ਵੀ ਹੋਊਗੀ ਕੋਈ?
ਹਾਂਜੀ, ਟਾਈਮਿੰਗ ਫਿਲਹਾਲ ਤਾਂ ਆਪਾਂ ਸਵੇਰੇ ਅੱਠ ਤੋਂ ਸਾਢੇ ਦਸ ਦਾ ਇੱਕ ਬੈਚ ਬੈਠਦਾ ਜੀ, ਉਹਦੇ 'ਚ ਦਸ ਬੱਚੇ ਆ।
ਜੀ।
ਫਿਰ ਸਾਢੇ ਦਸ ਤੋਂ ਇੱਕ ਵਜੇ ਤੱਕ ਦਾ ਬੈਚ ਹੈ ਜੀ, ਉਹਦੇ 'ਚ ਫਿਰ ਤੋਂ ਦਸ ਬੱਚੇ ਹੈ ਜੀ।
ਹਾਂਜੀ ਜੀ।
ਆਪਾਂ ਦਸ ਦਸ ਬੱਚੇ ਦਾ ਬੈਚ ਰੱਖਿਆ ਹੋਇਆ, ਲਗਭਗ ਬਾਈ ਬੱਚੇ ਹੈਗੇ ਜੀ ਆਪਣੇ ਕੋਲ।
ਜੀ। ਓਕੇ।
ਅਤੇ ਗਰਮੀ ਹੈ, ਉਸ ਤੋਂ ਬਾਅਦ ਸਕੂਲ ਜਦੋਂ ਸਟਾਰਟ ਹੋ ਜਾਣਗੇ ਫਿਰ ਬੱਚਿਆਂ ਦੇ ਲਗਭਗ ਨੌ ਬੱਚੇ ਹੈਗੇ ਜੀ, ਹੋਰ ਬੱਚੇ ਵੀ ਕਹਿ ਰਹੇ ਆ।
ਹਾਂਜੀ
ਤਾਂ ਸਕੂਲ ਟਾਈਮ ਤੋਂ ਬਾਅਦ ਸਾਡੀ ਪੰਜ ਤੋਂ ਲੈ ਕੇ ਜਾਂ ਸਾਢੇ ਚਾਰ ਤੋਂ ਲੈ ਕੇ ਛੇ ਵਜੇ ਤੱਕ ਡੇਲੀ ਡੇਢ ਘੰਟੇ ਦੀ ਕਲਾਸ ਹੋਇਆ ਕਰੇਗੀ।
ਜੀ।
ਠੀਕ ਹੈ ਜੀ, ਉਹਦੀ ਇੱਕ ਫੀਸ ਰੱਖੀ ਜਾਏਗੀ, ਜਿੱਦਾਂ ਵੀ ਹੁਣ ਵੀ ਇੱਕ ਫੀਸ ਰੱਖੀ ਹੋਈ ਹੈ। ਬਟ ਅਗਰ ਕੰਪੈਰੀਜ਼ਨ ਕਰੀਏ ਹੋਰ ਸ਼ਹਿਰਾਂ ਦੇ ਮੁਕਾਬਲੇ ਤਾਂ ਆਪਣੀ ਫੀਸ ਉਹਨਾਂ ਦੇ ਮੁਕਾਬਲੇ ਜ਼ੀਰੋ ਹੈ। ਠੀਕ ਹੈ ਜੀ, ਕਿਉਂਕਿ ਇੱਕ ਹਜ਼ਾਰ ਰੁਪਏ ਦਾ ਆਰਟ ਮਟੀਰੀਅਲ ਥੋੜ੍ਹਾ ਕਲਰ ਵਗੈਰਾ ਸਾਰਾ ਕੁਝ ਫਸਟ ਟਾਈਮ ਬੱਚਿਆਂ ਕੋਲ ਨਹੀਂ ਪਤਾ ਹੁੰਦਾ, ਉਹ ਚੰਡੀਗੜ੍ਹ ਤੋਂ ਹੀ ਮਿਲਦਾ, ਤਾਂ ਕੁਰਾਲੀ ਵਿੱਚ ਲੋਕਲ ਅਵੇਲੇਬਲ ਨਹੀਂ ਹੈਗਾ।
ਹਾਂਜੀ ਓਕੇ ਜੀ
ਤਾਂ ਆਪਾਂ ਸਾਰਿਆਂ ਨੂੰ ਕਿੱਟਾਂ ਲਿਆ ਕੇ ਦਿੱਤੀਆਂ, ਬਾਰਾਂ ਸੌ ਦੀ ਕਿੱਟ ਹੈ, ਇਕੱਠੇ ਲੈਣ ਕਰਕੇ ਹਜ਼ਾਰ ਰੁਪਏ ਦੀ ਮਿਲ ਗਈ ਜੀ।
ਜੀ। ਉਹ ਤੁਸੀਂ ਆਪਣੇ ਵੱਲੋਂ ਦਿੰਦੇ ਜੀ?
ਹਾਂਜੀ, ਕਹਿਣ ਤੋਂ ਭਾਵ ਜਿਹੜਾ ਇਹ ਕਹਿਣ ਤੋਂ ਭਾਵ ਇਹਨਾਂ ਨੇ ਜਿਹੜੀ ਫੀਸ ਲਈ ਹੈ
ਉਹ ਹਾਂਜੀ, ਉਹ ਆਪਣੇ ਵੱਲੋਂ ਦਿੱਤੀ ਹੈ।
ਹਾਂਜੀ
ਉਹ ਸਿਰਫ ਸਮਾਨ ਦੀ ਫੀਸ ਕਹਿ ਸਕਦੇ ਹਾਂ ਆਪਾਂ,
ਹਾਂਜੀ,
ਓਕੇ
ਬਾਕੀ ਸਭ ਕੁਝ ਲਾਗੂ ਲਗਭਗ ਫ੍ਰੀ ਹੋ ਹੈ, ਸੇਵਾ ਹੀ ਹੈ।
ਜੀ, ਸੇਵਾ ਹੀ ਹੈ।
ਇਹ ਤੁਸੀਂ ਹੁਣ ਸਮਝ ਸਕਦੇ ਆ, ਆਮ ਬੰਦਾ ਬੇਸ਼ੱਕ ਸਮਝੇ ਨਾ ਸਮਝੇ, ਕਲਾਕਾਰ ਬੰਦਾ ਜ਼ਰੂਰ ਸਮਝ ਸਕਦਾ।
ਹਾਂਜੀ
ਜੋ ਜੋ
ਜੀ
ਹਾਂ।
ਅੱਜ ਉਰੇ ਜਿੰਨਾ ਵੀ ਕਲਰ ਲੱਗਿਆ ਜੀ, ਇਹਦੇ 'ਚ ਬੱਚਿਆਂ ਦਾ ਕੋਈ ਆਪਣਾ ਪੈਸਾ ਨਹੀਂ ਸੀ ਜੀ, ਸਭ ਮੇਰਾ ਪਰਸਨਲ ਕਲਰ ਲੱਗਿਆ।
ਜੀ, ਠੀਕ ਹੈ ਜੀ।
ਠੀਕ ਹੈ ਜੀ, ਪਰਮਿਸ਼ਨ ਲਿੱਤੀ ਜੀ, ਇੱਕ ਸਕੂਲ ਦੀ ਬਾਉਂਡਰੀ ਵਾਲ ਹੈ ਖਾਲੀ ਪਈ ਸੀ, ਮੈਮ ਤੋਂ ਟੀਚਰ ਤੋਂ ਪਰਮਿਸ਼ਨ ਲੈ ਕੇ ਆਪਾਂ ਬੱਚਿਆਂ ਦੀ ਵੀ ਪ੍ਰੈਕਟਿਸ ਕਰਾਈ ਹੈ ਔਰ ਥੀਮ ਵਾਲਾ ਕੰਮ ਕੀਤਾ ਹੈ।
ਹਾਂਜੀ
ਸਾਡਾ ਇੱਕ ਇਹ ਹੈ ਜੀ ਕਿ ਪੇੜ ਬਚਾ ਲਈਏ, ਪਾਣੀ ਬਚਾ ਲਈਏ, ਚਿੜੀਆਂ ਔਰ ਧੀਆਂ ਨੂੰ ਬਚਾ ਲਈਏ ਜੀ।
ਹਾਂਜੀ ਬਿਲਕੁਲ ਜੀ ਜੀ।
ਉਸ ਥੀਮ 'ਤੇ ਆਪਾਂ ਉਰੇ ਕੰਮ ਕੀਤਾ ਜੀ। ਬੱਚਿਆਂ ਨੂੰ ਥੋੜ੍ਹਾ ਖੁਸ਼ ਕਰਨ ਲਈ, ਲੋਕਾਂ ਨੂੰ ਵਧੀਆ ਲੱਗਣ ਲਈ ਫਲਾਵਰ ਵਗੈਰਾ ਵੀ ਬਣਾਇਆ।
ਜੀ
ਅਤੇ ਫਲਾਵਰ ਦਾ ਮੀਨ ਇਹੀ ਹੈ ਕਿ ਹਰਿਆ ਭਰਿਆ ਦਿਖੇ ਤਾਂ ਸਾਨੂੰ ਵੀ ਵਧੀਆ।
ਜੀ
ਹੁਣ ਦੇਖੋ ਕਿੰਨੀ ਗਰਮੀ ਹੋ ਗਈ ਜੀ। ਮੈਂ ਇੱਕ ਮੈਸੇਜ ਦੇਣਾ ਚਾਹੂੰਗਾ ਕਿ ਪੇੜ ਲਗਾਓ ਜੀ, ਵੱਧ ਤੋਂ ਵੱਧ ਰੁੱਖ ਲਗਾਉਂਗੇ ਤਾਂ ਜੀ ਹੌਲੀ ਹੌਲੀ ਗਰਮੀ ਵੀ ਘੱਟ ਜਾਏਗੀ ਜੀ।
ਪੇੜ ਜ਼ਰੂਰ ਲਗਾਓ। ਹਾਂਜੀ ਬਿਲਕੁਲ ਜੀ।
ਠੀਕ ਹੈ ਜੀ, ਅੱਜ ਨਹੀਂ ਅਸੀਂ ਅੱਜ ਪੇੜ ਲਗਾਉਂਗੇ ਤਾਂ ਸਾਨੂੰ ਫਲ ਦੋ ਸਾਲ ਬਾਅਦ, ਤਿੰਨ ਸਾਲ ਬਾਅਦ ਜ਼ਰੂਰ ਮਿਲੇਗਾ।
ਹਾਂਜੀ
ਅਗਰ ਅੱਜ ਨਹੀਂ ਲਗਾਵਾਂਗੇ, ਤਿੰਨ ਸਾਲ ਬਾਅਦ ਗਰਮੀ ਹੋਰ ਵੱਧ ਜਾਏਗੀ, ਫਿਰ ਫਲ ਨਹੀਂ ਖਾ ਪਾਉਂਗੇ ਜੀ।
ਹਾਂਜੀ ਨਹੀਂ ਜੀ
ਸੋ ਮੇਰੀ ਰਿਕੁਐਸਟ ਹੈ ਜੀ ਕਿ ਪੇੜ ਲਗਾਓ, ਪਾਣੀ ਬਚਾਓ ਜੀ।
ਜੀ।
ਸੋ ਇਹਦੇ ਵਿੱਚ ਆਪਣਾ ਇੱਕ ਫੋਨ ਨੰਬਰ ਮੈਂਸ਼ਨ ਵੀ ਕਰ ਦਿਓ, ਕਿਉਂਕਿ ਜੋ ਲੋਕ ਵੀਡੀਓ ਦੇਖ ਰਹੇ ਨੇ, ਕਿਸੇ ਨੇ ਆਪਣਾ ਬੱਚਾ ਤੁਹਾਡੇ ਕੋਲ ਲਗਾਉਣਾ ਹੋ।
ਹਾਂਜੀ, ਮੇਰਾ ਫੋਨ ਨੰਬਰ, WhatsApp number ਮੈਂ ਦੱਸ ਦਿੰਦਾ ਜੀ, nine four six three nine eight zero double one three ਜੀ।
ਜੀ
ਹਾਂਜੀ, ਚੁਰਾਨਵੇਂ ਛੇ ਸੌ ਉਨਤਾਲੀ ਅੱਸੀ ਇੱਕ ਸੌ ਤੇਰਾਂ ਜੀ, ਇਹ ਮੇਰਾ WhatsApp number ਹੈਗਾ ਜੀ। ਕਿਸੇ ਵੀ ਤਰੀਕੇ ਦੀ ਕੁਛ ਵੀ ਗੱਲ ਪੁੱਛਣੀ ਹੋਵੇ, ਤੁਸੀਂ ਮੈਨੂੰ ਫੋਨ ਕਰ ਸਕਦੇ ਹੋ। ਉੱਦਾਂ ਵੀ ਕਿਸੇ ਨੇ WhatsApp 'ਤੇ ਕੋਈ ਕਿਸੇ ਤਰੀਕੇ ਦਾ ਸਵਾਲ ਪੁੱਛਣਾ ਹੋਵੇ ਰੰਗਾਂ ਨਾਲ ਸੰਬੰਧਿਤ, ਪੇਂਟਿੰਗ ਨਾਲ, ਉਹ ਮੇਰੇ ਤੋਂ ਪੁੱਛ ਸਕਦੇ ਹੋ ਜੀ।
ਜੀ।
ਠੀਕ ਹੈ,
ਸੋ ਬਹੁਤ ਬਹੁਤ ਤੁਹਾਨੂੰ ਸ਼ੁਭ ਕਾਮਨਾਵਾਂ ਵੀ ਜੋ ਤੁਸੀਂ ਇਹ ਇੱਕ ਬਹੁਤ ਵੱਡਾ ਉਪਰਾਲਾ ਕਰ।
Thank you ਜੀ, ਧੰਨਵਾਦ ਜੀ, ਧੰਨਵਾਦ ਤੁਹਾਡਾ ਜੀ।
ਕੀ ਨਾਮ ਹੈ ਤੁਹਾਡਾ?
ਬਲਰਾਜ ਸਿੰਘ।
ਤੁਸੀਂ ਕਿੱਥੋਂ ਆਉਂਦੇ ਹੋ?
ਮੁਗਲ ਮਾਜਰੀ ਤੋਂ ਆਉਂਦਾ।
ਓਕੇ। ਸੋ ਕਿਵੇਂ ਲੱਗਦਾ ਤੁਹਾਨੂੰ ਇਹ ਆਰਟ ਦਾ ਕੰਮ ਜੋ ਸਿੱਖ ਰਹੇ ਹੋ?
ਵਧੀਆ ਲੱਗਦਾ, ਮੇਰੀ ਹੌਬੀ ਹੈ, ਮੈਂ ਤਾਂ।
ਹੌਬੀ ਵੀ ਹੈ?
ਹਾਂਜੀ।
ਓਕੇ। ਸੋ ਕਿਸ ਤਰ੍ਹਾਂ ਸਿਖਾਉਂਦੇ ਨੇ ਸਰ?
ਵਧੀਆ ਸਿਖਾਉਂਦੇ ਜੀ। ਹਾਂਜੀ।
ਵਧੀਆ ਸਿਖਾਉਂਦੇ ਆ। ਸੋ ਠੀਕ ਲੱਗਦਾ?
ਹਾਂਜੀ, ਠੀਕ।
ਓਕੇ। ਤੁਹਾਡਾ ਕੀ ਨਾਮ ਹੈ?
ਨਵਜੋਤ ਕੌਰ।
ਤੁਸੀਂ ਕਿੱਥੋਂ ਆਏ?
ਇੱਥੇ ਚਨਾਲੋਂ ਤੋਂ ਹੈ ਜੀ।
ਚਨਾਲੋਂ ਤੋਂ। ਸੋ ਸੁਖਵਿੰਦਰ ਸਰ ਜੀ ਦੀ ਸਿਖਾਉਂਦੇ ਆ ਜੋ ਤੁਹਾਨੂੰ, ਉਹ ਕਿਸ ਤਰ੍ਹਾਂ ਸਿਖਾ ਰਹੇ ਨੇ?
ਬਹੁਤ ਵਧੀਆ ਸਿਖਾ ਰਹੇ ਨੇ, ਸਾਡੀ ਹੌਬੀ ਵੀ ਆ। ਬਹੁਤ ਸੋਹਣੇ ਤਰੀਕੇ ਨਾਲ, ਮਤਲਬ ਇੱਕ ਇੱਕ ਚੀਜ਼ ਸਾਨੂੰ ਬੜੇ ਚੰਗੇ ਤਰੀਕੇ ਨਾਲ ਸਿਖਾਈ ਜਾ ਰਹੀ ਹੈ।
ਐ ਸਮਝ ਲੱਗ ਜਾਂਦੀ ਹੈ?
ਹਾਂਜੀ, ਬਹੁਤ ਅੱਛੇ ਅੱਛੇ ਤਰੀਕੇ ਨਾਲ ਸਮਝ ਆਉਂਦੀ ਹੈ ਜੀ।
ਜੀ, thank you.
Thank you.
ਤੁਹਾਡਾ ਕੀ ਨਾਮ ਹੈ?
ਸਿਮਰਨਪ੍ਰੀਤ ਕੌਰ ਜੀ।
ਜੀ। ਸੋ ਤੁਸ ਤੁਹਾਨੂੰ ਇਹ ਸ਼ੌਕ ਹੈ ਜਾਂ ਧੱਕੇ ਨਾਲ ਲਗਾਇਆ ਗਿਆ ਤੁਹਾਨੂੰ?
ਨਹੀਂ ਜੀ, ਸ਼ੌਂਕ ਹੈ ਜੀ ਸਾਨੂੰ।
ਸ਼ੌਕ ਹੈ, ਓਕੇ
ਹਾਂਜੀ, ਪਹਿਲਾਂ ਜਿਹੜੀ ਸਾਡੀ ਗਲਤੀ ਸੀਗੀ ਡਰਾਇੰਗ ਮਾ, ਉਹ ਉਰੇ ਆ ਕੇ ਸੁਧਾਰਨੇ 'ਚ ਮੀਨਸ ਸਾਡੀ ਉਹ ਗਲਤੀ ਸੁਧਰ ਗਈ ਅਤੇ ਸਾਨੂੰ ਬਹੁਤ ਵਧੀਆ ਲੱਗਦਾ ਹੈ।
ਓਕੇ। ਤੁਹਾਡਾ ਕੀ ਨਾਮ ਹੈ?
ਜੀ ਗੰਗਾ।
ਹਾਂਜੀ, ਤੁਸੀਂ ਕਦੋਂ ਤੋਂ ਸਿੱਖ ਰਹੇ ਹੋ?
ਜੀ ਇਸ ਇਸ ਹੁਣੇ ਆਏ ਹਾਂ ਜੀ ਅਸੀਂ ਤਾਂ, ਮਤਲਬ ਇਸ ਮੰਥ ਛੁੱਟੀਆਂ 'ਚ ਜੀ।
ਓਕੇ।
ਹਾਂਜੀ।
ਕੁਛ ਸਿੱਖਿਆ ਕੁਛ?
ਹਾਂਜੀ।
ਓਕੇ। ਕਿਵੇਂ ਸਿਖਾ ਰਹੇ ਨੇ ਸਰ?
ਸਰ ਦਾ ਸਿਖਾਉਣ ਦਾ ਤਰੀਕਾ ਬਹੁਤ ਅੱਛਾ ਹੈ ਜੀ, ਮਤਲਬ ਉਹ ਹਰੇਕ ਚੀਜ਼ ਨੂੰ ਇੱਕ ਇੱਕ ਬ ਬਰੀਕੀ ਨਾਲ ਸਿਖਾਉਂਦੇ ਹੈ, ਜੋ ਸਾਨੂੰ ਸਮਝ ਆ ਜਾਂਦੀ ਹੈ ਜੀ।
ਓਕੇ।
ਹਾਂਜੀ।
ਤੁਹਾਡਾ ਕੀ ਨਾਮ ਹੈ?
ਅਵਨੀਤ ਕੌਰ।
ਓਕੇ। ਸੋ ਕਿਵੇਂ ਸਿੱਖ ਰਹੇ ਹੋ ਤੁਸੀਂ?
ਬਹੁਤ ਅੱਛਾ ਲੱਗਦਾ ਸਿੱਖ ਕੇ।
ਅੱਛਾ, ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ?
ਹਾਂਜੀ। ਏਟਥ।
ਏਟਥ। ਤੁਸੀਂ ਆਪਣੇ ਆਪ ਸਿੱਖਣ ਲੱਗੇ ਆ ਜਾਂ ਲਾਇਆ ਗਿਆ?
ਨਹੀਂ, ਆਪਣੇ ਆਪ ਸਿੱਖਣ ਲੱਗੇ।
ਆਪਣੇ ਆਪ ਸਿੱਖਣ। ਤੁਹਾਡਾ ਕੀ ਨਾਮ ਹੈ?
ਹਰਨੀਤ।
ਓਕੇ। ਤੁਹਾਨੂੰ ਕਿਵੇਂ ਲੱਗ ਰਿਹਾ ਸਿੱਖ ਕੇ?
ਵਧੀਆ ਲੱਗਦਾ ਜੀ ਸਿੱਖ ਕੇ।
ਅੱਛਾ ਜੀ।
ਉਹ ਆਪ ਵੀ ਸਿਖਾਉਂਦੇ ਆ ਜੀ, ਸਾਰਾ ਕੁਝ ਦੱਸਦੇ ਆ ਜੀ।
ਓਕੇ।
ਹਾਂਜੀ।
ਤੁਹਾਡਾ ਕੀ ਨਾਮ ਹੈ?
ਤਰਨਜੋਤ ਕੌਰ।
ਅੱਛਾ, ਤੁਸੀਂ ਕਦੇ ਸਿੱਖ ਰਹੇ ਆ? ਜੰਮਦੇ ਹੀ ਸਿੱਖਣ ਲੱਗ ਗਏ ਸੀ ਮੈਨੂੰ ਲੱਗਦਾ, ਹੈ ਨਾ?
ਹਾਂਜੀ।
ਪਾਪਾ ਸਿਖਾਉਂਦੇ ਆ ਤੁਹਾਨੂੰ?
ਹਾਂਜੀ।
ਹੈ, ਵਧੀਆ ਸਿੱਖਦੇ ਆ?
ਹਾਂਜੀ।
ਅੱਛਾ, ਪਹਿਲਾਂ ਵੀ ਸਿੱਖੇ ਹੋਣੇ ਤੁਸੀਂ ਤਾਂ?
ਹਾਂਜੀ।
ਓਕੇ। ਤੁਹਾਡਾ ਕੀ ਨਾਮ ਹੈ?
ਹਰਗੁਰਸ਼ਰਨਪ੍ਰੀਤ ਕੌਰ।
ਓਕੇ। ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ?
ਥਰਡ।
ਥਰਡ। ਤੁਸੀਂ ਵੀ ਸਿੱਖ ਰਹੇ ਆ ਨਾ?
ਹਾਂਜੀ।
ਕਿਵੇਂ ਸਿੱਖ ਰਹੇ? ਵਧੀਆ ਸਿੱਖ ਰਹੇ ਆ?
ਹਾਂਜੀ।
ਇਹ ਕਿਸ ਤਰ੍ਹਾਂ ਸਿਖਾ ਰਹੇ ਨੇ ਸਰ?
ਬਹੁਤ ਅੱਛੀ ਤਰ੍ਹਾਂ ਸਿਖਾ ਰਹੇ ਹੈ।
ਸਮਝ ਆਉਂਦਾ ਸਾਰਾ?
ਹਾਂਜੀ।
ਓਕੇ।
ਹਾਂਜੀ, ਪਾਪਾ ਦੀ ਗੋਦੀ ਵਿੱਚ ਬੈਠੇ ਹੋ, ਤੁਸੀਂ ਵੀ ਪੇਂਟਿੰਗ ਕਰ ਰਹੇ ਸੀ, ਬਹੁਤ ਸੋਹਣੀ ਪੇਂਟਿੰਗ ਕੀਤੀ ਹੈ।
ਨਾਮ ਦੱਸੋ।
ਕਿਵੇਂ ਲੱਗਦਾ ਤੁਹਾਨੂੰ?
ਠੀਕ ਲੱਗ ਰਿਹਾ।
ਹੈ?
ਠੀਕ ਲੱਗ।
ਠੀਕ ਲੱਗਦਾ?
ਥੋੜਾ ਜ਼ੋਰ ਨਾਲ ਬੋਲੋ।
ਓਕੇ, ਸੋ ਪਾਪਾ ਵਧੀਆ ਸਿਖਾਉਂਦੇ ਆ ਤੁਹਾਨੂੰ?
H H.
Yes, thank you. ਤੁਹਾਡਾ ਕੀ ਨਾਮ ਹੈ?
ਜਪ੍ਰੀਤ ਕੌਰ।
ਓਕੇ, ਤੁਸੀਂ ਕਿੱਥੋਂ ਆਉਂਦੇ?
ਕੁਰਾਲੀ ਤੋਂ।
ਕੁਰਾਲੀ ਤੋਂ। ਸੋ ਕਿਵੇਂ ਸਿੱਖ ਰਹੇ ਆ ਤੁਸੀਂ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਤੇ ਆਪਣੇ ਆਪ ਸਿੱਖਣ ਲੱਗੇ ਆ?
ਹਾਂਜੀ, ਅਸੀਂ ਆਪਣੇ ਆਪ ਸਿੱਖਣ ਲੱਗੇ ਅਤੇ ਸਾਨੂੰ ਬਹੁਤ ਅੱਛਾ ਲੱਗਿਆ ਇੱਥੇ ਆ ਕੇ ਸਿੱਖਣ 'ਚ। ਸਾਨੂੰ ਮਤਲਬ ਸਾਡੀ ਸਕਿੱਲ ਬਹੁਤ ਅੱਛੀ ਹੋ ਗਈ ਇਹਦੇ ਵਿੱਚ ਅਤੇ ਸਕੂਲ 'ਚ ਵੀ ਸਾਨੂੰ ਹੁਣ ਫਾਇਦਾ ਹੀ ਹੋਏਗਾ ਇਸ 'ਚ।
ਓਕੇ, ਤੇ ਫਿਰ ਸਕੂਲ ਦੇ ਵਿੱਚ ਕਹਿੰਦੇ ਹੋਣੇ ਆ ਵੀ ਆ ਤੁਹਾਨੂੰ ਕਿਵੇਂ ਆਉਣ ਲੱਗ ਗਿਆ?
ਹਾਂਜੀ। ਹਾਂਜੀ, ਫਿਰ ਅਸੀਂ ਕਹੂੰਗੇ ਵੀ ਅਸੀਂ ਅੱਜ ਆਰਟ ਕਲਾਸ ਲਗਾਈ ਹੈ ਅਤੇ ਇੰਟਰਸਟ ਸੀਗਾ ਸਾਨੂੰ ਆਰਟ ਕਲਾਸ 'ਚ।
ਹਾਂ, thank you.
ਹਾਂਜੀ।
ਤੁਹਾਡਾ ਕੀ ਨਾਂ ਹੈ?
ਸਿਮਰਨਜੀਤ ਕੌਰ।
ਤੁਸੀਂ ਕਿੱਥੋਂ ਆਉਂਦੇ?
ਰੋਪੜ।
ਤੁਸੀਂ ਰੋਪੜ ਤੋਂ ਇੱਥੇ ਕੁਰਾਲੀ ਆਉਂਦੇ ਹੋ ਚਨਾਲੋਂ ਦੇ ਵਿੱਚ।
ਹਾਂਜੀ।
ਤੁਹਾਨੂੰ ਕਿਸੇ ਨੇ ਦੱਸਿਆ ਸੀ?
ਨਹੀਂ, ਮੈਂ ਮੈਨੂੰ ਮੇਰੇ ਜਿਹੜੇ ਪੁਰਾਣੇ ਵਾਲੇ ਮੈਮ ਤੇ ਉਹਨਾਂ ਨੇ ਦੱਸਿਆ ਸੀਗਾ।
ਓਕੇ, ਸੋ ਕਿਵੇਂ ਲੱਗਦਾ ਫਿਰ ਤੁਹਾਨੂੰ ਇੱਥੇ?
ਬਹੁਤ ਵਧੀਆ ਲੱਗਦਾ, ਇੰਨੀ ਦੂਰ ਆ ਕੇ ਕੋਈ ਫਾਇਦਾ ਤਾਂ ਹੁੰਦਾ।
ਓਕੇ, ਸੋ ਸਰ ਦਾ ਸਿਖਾਉਣ ਦਾ ਤਰੀਕਾ ਕਿਸ ਤਰ੍ਹਾਂ?
ਬਹੁਤ ਵਧੀਆ।
ਬਹੁਤ ਵਧੀਆ,
ਹਾਂਜੀ, ਸਮਝ ਵੀ ਆ ਜਾਂਦਾ।
Thank you.
Thank you.
ਤੁਹਾਡਾ ਕੀ ਨਾਂ ਹੈ?
Prabhjot Kaur.
ਤੁਸੀਂ ਕਿੱਥੋਂ ਆਏ?
Kurali.
Kurali ਤੋਂ। ਸੋ ਕਿਵੇਂ ਸਿੱਖਿਆ ਤੁਸੀਂ, ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਹੈ।
ਵਧੀਆ ਲੱਗ ਰਿਹਾ।
ਹਾਂਜੀ।
ਸਰ ਦਾ ਤਰੀਕਾ ਕਿਵੇਂ ਸਿਖਾਉਣ ਦਾ?
ਬਹੁਤ ਵਧੀਆ ਹੈ ਜੀ।
ਤੁਸੀਂ ਆਪਣੇ ਆਪ ਸਿੱਖਣ ਲੱਗੇ ਆ ਜਾਂ ਧੱਕੇ ਨਾਲ ਕਿਸੇ ਨੇ ਲਾਏ ਆ?
ਨਹੀਂ, ਆਪਣੇ ਆਪ।
ਆਪਣੇ ਆਪ। ਤੁਹਾਡੀ ਹੌਬੀ ਆ?
ਹਾਂਜੀ।
ਤੁਹਾਡਾ ਕੀ ਨਾਂ ਹੈ?
ਮੈਂ ਜਸ਼ਮੀਤ ਸਿੰਘ ਜੀ।
ਓਕੇ, ਤੁਸੀਂ ਕਿੱਥੋਂ ਆਏ?
ਮੈਂ ਇਸੀ ਪਿੰਡ ਦਾ, ਚਨਾਲੋਂ ਦਾ।
ਚਨਾਲੋਂ ਦੇ।
ਹਾਂਜੀ।
ਕਿਹੜੀ ਕਲਾਸ ਚ ਪੜ੍ਹਦੇ?
ਮੈਂ ਏਟਥ 'ਤੇ ਆਈ।
ਓਕੇ, ਸੋ ਕਿਵੇਂ ਲੱਗ ਰਿਹਾ ਤੁਹਾਨੂੰ ਸਿੱਖ ਕੇ?
ਬਹੁਤ ਵਧੀਆ ਲੱਗ ਰਿਹਾ ਹੈ ਜੀ। ਹਾਂਜੀ।
ਤੁਸੀਂ ਆਪਣੇ ਆਪ ਸਿੱਖਣ ਲੱਗੇ ਆ?
ਹਾਂਜੀ, ਆਪਣੇ ਆਪ ਸਿੱਖਣ ਲੱਗਿਆ ਸੀ। ਮੇਰਾ ਸ਼ੌਂਕ ਵੀ ਸੀ, ਸ਼ੌਂਕ ਵੀ ਸੀ ਮੇਰਾ।
ਹਾਂਜੀ, ਸ਼ੌਕ ਸੀ। ਪਹਿਲਾਂ ਵੀ ਕਿਤੇ ਝਰੀਟਾਂ ਮਾਰ ਲੈਂਦੇ ਸੀ ਕਾਪੀ ਤੇ?
ਹਾਂਜੀ।
ਓਕੇ, ਠੀਕ ਹੈ।
ਹਾਂਜੀ।
ਪਹਿਲਾਂ ਕੋਈ ਫੋਟੋ ਫਾਟੋ ਬਣਾਈ ਹੋਣੀ ਹੈ?
ਹਾਂਜੀ, ਐਵੇਂ ਪ੍ਰੈਕਟਿਸ ਕਰਦਾ ਹੁੰਦਾ ਸੀ।
ਪ੍ਰੈਕਟਿਸ ਕਰਦੇ ਹੁੰਦੇ ਆ, ਠੀਕ ਹੈ।
ਹਾਂਜੀ।
ਤੇ ਹੁਣ ਵਧੀਆ ਸਿੱਖ ਰਹੇ ਆ?
ਹਾਂਜੀ, ਵਧੀਆ ਸਿਖਾਉਂਦੇ, ਕਲੀਅਰ ਹੋ ਜਾਂਦਾ ਸਭ ਕੁਛ।
ਓਕੇ, ਤੇ ਹੁਣ ਕੋਈ ਫੋਟੋ ਫਾਟੋ ਬਣਾ ਲੈਂਦੇ ਆ?
ਹਾਂਜੀ, ਹੁਣ ਤਾਂ ਕਰਦੇ ਪ੍ਰੈਕਟਿਸ।
Thank you.
ਠੀਕ ਹੈ।
ਕੀ ਨਾਮ ਤੁਹਾਡਾ?
ਬਾਣੀ।
ਬਾਣੀ। ਓਕੇ, ਸੋ ਤੁਹਾਨੂੰ ਕੌਣ ਸਿਖਾ ਰਿਹਾ ਪਤਾ?
ਬਹੁਤ ਚਾਚੂ ਚਾਚੂ।
ਚਾਚੂ। ਓਕੇ, ਪਾਪਾ ਦੇ ਫਰੈਂਡ ਹੈ, ਠੀਕ ਹੈ।
ਪਾਪਾ ਦੇ ਫਰੈਂਡ ਹੈ।
ਤੁਹਾਨੂੰ ਆਪ ਵੀ ਸਿੱਖਣ ਸਿੱਖਣ ਦਾ ਸ਼ੌਕ ਹੈਗਾ ਪੇਂਟਿੰਗ ਦਾ?
ਹਾਂਜੀ। ਹਾਂਜੀ।
ਪਹਿਲਾਂ ਵੀ ਕਿਤੇ ਕਰਦੇ ਹੁੰਦੇ ਸੀ ਪੇਂਟਿੰਗ ਤੁਸੀਂ?
ਹਾਂਜੀ, ਸਕੂਲ 'ਚ ਕਰਾਉਂਦੇ ਸੀ।
ਕੀ ਸਕੂਲ ਚ ਕਰਾਉਂਦੇ ਸੀ, ਠੀਕ ਹੈ। ਇਹ ਸਿੱਖ ਕੇ ਹੁਣ ਕਿਵੇਂ ਲੱਗ ਰਿਹਾ?
ਬਹੁਤ ਅੱਛਾ।
ਬਹੁਤ ਅੱਛਾ ਲੱਗ ਰਿਹਾ।
ਸਿੱਖ ਗਏ ਕੁਛ ਨਾ ਕੁਛ?
ਬਣਾਉਂਦੇ ਆ, ਮੈਂ ਸਿੱਖ ਕੇ ਕੁਛ।
ਬਣਾਉਂਦੇ ਆ। ਅੱਛਾ, ਸਰ ਦਾ ਤਰੀਕਾ ਕਿਹੋ ਜਿਹਾ ਸਿਖਾਉਣ ਦਾ?
ਬਹੁਤ ਵਧੀਆ।
ਬਹੁਤ ਵਧੀਆ ਢੰਗ ਨਾਲ ਸਮਝਾਉਂਦੇ ਐਨ ਪੂਰਾ।
ਹਾਂਜੀ।
Okay, thank you.
Thank you.
ਕੀ ਨਾਂ ਤੁਹਾਡਾ?
ਰੋਹਨ।
ਤੁਸੀਂ ਵੀ ਸਿੱਖ ਰਹੇ ਪੇਂਟਿੰਗ?
ਹਾਂਜੀ।
ਸ਼ੌਕ ਹੈਗਾ ਤੁਹਾਨੂੰ?
ਹਾਂਜੀ।
Okay, thank you. ਤੁਹਾਡਾ ਕੀ ਨਾਂ ਹੈ?
Riyansh Kataria.
Okay, ਸੋ ਤੁਸੀਂ ਕਿੰਨੀ ਦੇਰ ਤੋਂ ਸਿੱਖ ਰਹੇ ਹੋ?
ਮੈਂ ਇੱਕ ਮਤਲਬ ਜਦ ਸਟਾਰਟਿੰਗ ਸੀਗੀ ਤਬ ਤੋਂ ਸਿੱਖ ਰਿਹਾ ਮੈਂ ਇਹਨਾਂ ਦੇ ਕੋਲ।
ਓਕੇ, ਅੱਛਾ, ਕਿਵੇਂ ਸਿਖਾ ਰਹੇ ਆ ਸਰ?
ਹਾਂਜੀ। ਸਰ ਅੱਛਾ ਸਿਖਾ ਰਹੇ, ਮਤਲਬ ਜੋ ਮੇਰੀ ਪੁਰਾਣੀ ਪੇਂਟਿੰਗਾਂ ਸੀ ਉਹ ਤੋਂ ਬਹੁਤ ਅੱਛਾ ਸਿਖਾ ਰਹੇ ਸਰ। ਜਿਵੇਂ ਪੁਰਾਣੀ ਪੇਂਟਿੰਗਾਂ ਅਲੱਗ ਜਿਹੀ ਹੁੰਦੀ ਸੀਗੀ, ਹੁਣ ਸਰ ਦੇ ਵਜ੍ਹਾ ਤੋਂ ਹੁਣ ਮੈਂ ਅੱਛੀ ਪੇਂਟਿੰਗਾਂ ਬਣਾਉਂਦਾ।
ਹਾਂ, ਓਕੇ, thank you.
ਹਾਂ, Welcome.
ਤੁਹਾਡਾ ਕੀ ਨਾਂ ਹੈ?
ਮਨਜਵੀਰ ਸਿੰਘ।
ਅੱਛਾ, ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ?
ਮੈਂ ਚੌਥੀ ਚ ਪੜ੍ਹਦਾ, ਪੰਜਵੀਂ ਚ ਪੰਜਵੀਂ ਚ ਪੜ੍ਹਦਾ ਜੀ।
ਪੰਜਵੀਂ 'ਚ ਹੋ ਗਏ।
ਹਾਂਜੀ।
ਓਕੇ, ਸੋ ਪਹਿਲਾਂ ਵੀ ਤੁਸੀਂ ਕਦੇ ਪੇਂਟਿੰਗ ਕਰਦੇ ਹੁੰਦੇ ਸੀ?
ਹਾਂਜੀ, ਬਹੁਤ ਕਰੀਏ ਜੀ।
ਸ਼ੌਕ ਹੈ ਤੁਹਾਨੂੰ?
ਹਾਂਜੀ, ਬਚਪਨ ਤੋਂ ਹੀ।
ਅੱਛਾ, ਤੇ ਫਿਰ ਹੁਣ ਸਿੱਖ ਕੇ ਫਿਰ ਹੋਰ ਵਧੀਆ ਕਲਾਕਾਰ ਬਣੋਗੇ?
ਹਾਂਜੀ।
ਹਾਂ, ਆਰਟ ਸਿੱਖ ਰਹੇ ਨਾ ਪੂਰਾ?
ਹਾਂਜੀ, ਆਏ ਤਾਂ ਵਧੀਆ।
Thank you.
Well
ਤੁਹਾਡਾ ਕੀ ਨਾਂ ਹੈ?
ਜਤਿੰਦਰਪਾਲ ਸਿੰਘ।
ਓਕੇ, ਉਹ ਤੁਹਾਨੂੰ ਕਿਵੇਂ ਲੱਗਦਾ ਸਿੱਖ ਕੇ?
ਮੈਨੂੰ ਬਹੁਤ ਵਧੀਆ ਲੱਗਦਾ ਹੈ ਜੀ।
ਅੱਛਾ,
ਹਾਂਜੀ ਜੀ, ਅਤੇ ਮੇਰੀ ਹੌਬੀ ਵੀ ਆਰਟ ਕਰਨੀ ਹੈ ਜੀ।
ਹੌਬੀ ਇਹੀ ਹੈ ਤੁਹਾਡੀ?
ਹਾਂਜੀ ਹਾਂਜੀ ਜੀ।
ਓਕੇ, ਸੋ ਹੋਰ ਕੋਈ ਗੇਮ ਵੀ ਖੇਡਦੇ ਹੁੰਦੇ ਆ?
ਹਾਂਜੀ, ਗੇਮ ਵੀ ਖੇਡਦੇ ਹੁੰਦੇ ਜੀ, ਫੁੱਟਬਾਲ ਵਗੈਰਾ ਜੀ।
ਫੁੱਟਬਾਲ ਵਗੈਰਾ, ਠੀਕ ਹੈ।
ਹਾਂਜੀ।
ਸੋ thank you.
Thank you ਜੀ।
ਤੁਹਾਡਾ ਕੀ ਨਾਂ ਹੈ?
ਇੰਦਰਪ੍ਰੀਤ ਜੀ।
ਕਿਹੜੀ ਕਲਾਸ ਪੜ੍ਹਦੇ ਤੁਸੀਂ?
ਨਾਈਨਥ।
ਪਿੰਡ ਕਿਹੜਾ ਤੁਹਾਡਾ?
ਚਨਾਲੋ ਜੀ।
ਚਨਾਲੋਂ ਹੀ ਆ। ਸੋ ਤੁਸੀਂ ਇਹ ਪਹਿਲਾਂ ਵੀ ਕਦੇ ਪੇਂਟਿੰਗ ਕਰਦੇ ਸੀਗੇ?
ਪੇਂਟਿੰਗ ਮੈਂ ਸ਼ੁਰੂ ਤੋਂ ਕਰ ਰਿਹਾ ਕਰਦਾ ਹੈ ਜੀ, ਪਰ ਕਲਾਸਾਂ ਮੈਂ ਇੱਕ ਜੂਨ ਤੋਂ ਸ਼ੁਰੂ ਕਰੀਆਂ ਜੀ।
ਹਾਂ, ਕਲਾਸਾਂ ਇਹਨਾਂ ਕੋਲੇ ਲਾਈਆਂ।
ਹਾਂਜੀ।
ਓਕੇ, ਕਿਵੇਂ ਸਿਖਾ ਰਹੇ ਫਿਰ?
ਬਹੁਤ ਵਧੀਆ ਜੀ, ਸੌਖੇ ਤਰੀਕੇ ਨਾਲ ਸਿਖਾ ਰਹੇ ਆ ਜੀ, ਵਧੀਆ।
ਠੀਕ। ਸੋ ਜਿਵੇਂ ਤੁਸੀਂ ਪਹਿਲਾਂ ਕਰਦੇ ਸੀ ਉਹਦੇ ਨਾਲੋਂ ਤੁਹਾਨੂੰ ਹੁਣ ਇੱਕ ਹੋਰ ਵਧੀਆ ਪਲੇਟਫਾਰਮ ਮਿਲ ਗਿਆ।
ਹਾਂਜੀ।
Thank you.
Thank you ਜੀ।
ਤੁਹਾਡਾ ਕੀ ਨਾਂ ਹੈ?
ਮਨਮੋਹਨ ਹੈ ਜੀ।
ਹਾਂਜੀ, ਸੋ ਕਿਵੇਂ ਲੱਗਦਾ ਸਿੱਖ ਕੇ?
ਸਿੱਖ ਕੇ ਬਹੁਤ ਵਧੀਆ ਲੱਗਦਾ ਜੀ, ਮਤਲਬ ਹੋਬੀ ਸੀਗੀ ਜੀ ਇੱਕ, ਮਤਲਬ ਸ਼ੌਂਕ ਸੀਗਾ ਸਿੱਖਣੇ ਦਾ ਅਤੇ ਮੈਂ ਨੈੱਟ 'ਤੇ ਦੇਖੀ ਸੀ ਜੀ ਇਹਨਾਂ ਦੀ ਵੀਡੀਓ ਅਤੇ ਫਿਰ ਮੈਨੂੰ ਵਧੀਆ ਲੱਗੀ ਜੀ ਇਹਨਾਂ ਦੀ ਜਿਹੜੀ ਆਰਟ ਹੈ ਜੀ, ਨਾਲੇ ਸੌਖੇ ਤਰੀਕੇ ਨਾਲ ਸਿਖਾਉਂਦੇ ਜੀ ਇਹ, ਤਾਂ ਫਿਰ ਲੱਗਿਆ ਜੀ, ਆਪਣੀ ਮਰਜ਼ੀ ਤੋਂ ਲੱਗਿਆ ਜੀ।
ਓਕੇ, ਅੱਛਾ, ਕਿ ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਪਹਿਲਾਂ ਸਾਡਾ ਅਸੀਂ ਮੁੱਲਾਂਪੁਰ ਰਹਿੰਦੇ ਸੀ ਜੀ, ਫਿਰ ਸ਼ਿਫਟ ਕਰਕੇ ਕੁਰਾਲੀ ਆਏ ਜੀ।
ਓਕੇ, ਸੋ ਪਹਿਲਾਂ ਵੀ ਤੁਸੀਂ ਥੋੜ੍ਹੀਆਂ ਬਹੁਤੀਆਂ ਤਸਵੀਰਾਂ ਬਣਾਉਂਦੇ ਹੋਵੋਗੇ ਕਾਪੀ 'ਤੇ?
ਹਾਂਜੀ। ਹਾਂਜੀ ਹਾਂਜੀ, ਛੋਟੇ ਹੁੰਦੇ ਤੋਂ ਬਣਾਉਂਦੇ ਸੀ ਜੀ।
ਛੋਟੇ ਹੁੰਦੇ ਬਣਾਉਂਦੇ ਸੀਗੇ ਤੇ ਹੁਣ ਪ੍ਰੋਪਰ ਬਣਾਉਣ ਲੱਗ ਗਏ?
ਹਾਂਜੀ। ਹਾਂਜੀ, ਹੁਣ ਹੱਥ ਮਤਲਬ ਹੋ ਰਿਹਾ, ਸਾਫ਼ ਹੋ ਰਿਹਾ ਜੀ।
ਸਾਫ਼ ਹੋ ਰਿਹਾ।
ਹਾਂਜੀ।
ਠੀਕ ਹੈ, thank you.
Thank you.
ਜਿਹੜਾ।